ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਵੀਹ ਸੌ ਬਾਈ ਦੇ ਵਿੱਚ ਜਦੋਂ ਨਤੀਜੇ ਆਏ ਸੀਗੇ ਤਾਂ shiromani akali dal badal ਨੂੰ ਉਸ ਵਕਤ ਤਿੰਨ ਸੀਟਾਂ ਆਈਆਂ ਸੀ, ਨਾਲ ਇਹਨਾਂ ਦੇ ਭਾਈਵਾਲ ਬਸਪਾ ਸੀ, ਇੱਕ ਸੀਟ ਉਹਨਾਂ ਨੂੰ ਆਈ ਸੀ। ਪੱਚੀ ਆਉਂਦਿਆਂ ਆਉਂਦਿਆਂ, ਪੱਚੀ ਖਤਮ ਹੁੰਦਿਆਂ ਹੁੰਦਿਆਂ ਇਹਨਾਂ ਕੋਲ ਕੇਵਲ ਇੱਕ ਸੀਟ ਬਚੀ ਹੈ, ਉਹ ਵੀ ਗਨੀਵ ਮਜੀਠੀਆ ਦੀ। ਤੇ ਬਿਕਰਮ ਮਜੀਠੀਆ ਆਪ ਜਿਹੜੇ ਆ ਉਹ ਲਗਭਗ ਛੇ ਸੱਤ ਮਹੀਨੇ ਹੋ ਗਏ, ਜੁਲਾਈ ਮਹੀਨੇ, ਜੂਨ ਮਹੀਨੇ ਦੇ ਜਿਹੜੇ ਆ ਉਹ ਜੇਲ੍ਹ ਦੇ ਵਿੱਚ ਆ। ਪਰ ਇਸ ਪੱਚੀ ਜਿਹੜਾ ਵੀਹ ਸੌ ਪੱਚੀ ਸੀਗਾ, ਇਹਦੇ ਵਿੱਚ panthak ਸਿਆਸਤ ਦੇ ਵਿੱਚ ਬਹੁਤ ਉਛਾਲ ਦੇਖਣ ਨੂੰ ਮਿਲਿਆ। giani harpreet singh ਜਿਹੜੇ ਜਥੇਦਾਰ, ਕਾਰਜਕਾਰੀ ਜਥੇਦਾਰ ਅਕਾਲ ਤਖਤ ਸੀਗੇ, ਉਹ ਸਿਆਸਤ ਦੇ ਵਿੱਚ ਆ ਗਏ। ਮਨਪ੍ਰੀਤ ਇਆਲੀ ਇੱਕ ਸਾਇਲੈਂਟ ਵਿਧਾਇਕ ਹੁੰਦੇ ਸੀਗੇ ਆਪਣਾ akali dal ਦੇ, ਇਹ ਉਭਾਰ ਲੈ ਗਏ। ਬੀਬੀ ਸਤਵੰਤ ਕੌਰ, ਕੰਚਨਪ੍ਰੀਤ ਤਰਨ ਤਾਰਨ ਦੇ ਵਿੱਚ ਬੜੇ ਮਕਬੂਲ ਹੋਏ, ਉਹਨਾਂ ਦੇ ਮਦਰ ਨੇ ਇਲੈਕਸ਼ਨ ਲੜੀ, ਬਾਈ ਇਲੈਕਸ਼ਨ ਲੜੀ। ਵੀਹ ਸੌ ਪੱਚੀ ਦੇ ਵਿੱਚ ਜੋ ਕੁਝ ਸਿਆਸਤ 'ਚ ਉਥਲ-ਪੁਥਲ ਹੋਈ ਆ, ਔਰ ਪੱਚੀ ਖਤਮ ਹੁੰਦਿਆਂ ਹੁੰਦਿਆਂ ਡਾਕਟਰ ਨਵਜੋਤ ਕੌਰ ਸਿੱਧੂ ਦੇਖੋ ਤੁਸੀਂ, ਹੈ ਉਹ ਵੀ ਨਵੇਂ ਮੁੱਦੇ ਲੈ ਕੇ ਆ ਗਏ, ਉਹਨਾਂ ਨੂੰ ਪਾਰਟੀ ਚੋਂ ਇਸ ਵੇਲੇ ਐਕਸਪੈਲ ਵੀ ਕਰ ਦਿੱਤਾ ਗਿਆ, ਬਾਹਰ ਵੀ ਕੱਢਿਆ ਹੋਇਆ, ਮੁੱਢਲੀ ਮੈਂਬਰਸ਼ਿਪ ਉਹਨਾਂ ਦੀ ਜਿਹੜੀ ਆ ਉਹ ਉਤੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਰਾਜਾ ਵੜਿੰਗ ਹੋਣਾ ਨੇ। ਵੀਹ ਸੌ ਪੱਚੀ ਡੱਲਾ ਸਾਹਿਬ ਜਿਹੜਾ ਮੁੱਕਣ ਵਾਲਾ, ਇਹਦੇ ਬਾਰੇ ਸਿਆਸਤ ਸਿਆਸੀ ਤੌਰ ਤੇ ਜੇ ਤੁਹਾਡੇ ਤੋਂ ਸਮਝਣਾ ਹੋਵੇ ਤੇ ਇਹ ਜਿਹੜੀ ਤਸਵੀਰ ਵੀਹ ਸੌ ਸਤਾਈ ਦੀ ਕਿਵੇਂ ਬਣਾਊਗਾ, ਪੱਚੀ ਆਧਾਰ ਬਣੇਗਾ ਉਹਦਾ?
ਦੇਖੋ, ਅਹ ਛੋਟੀ ਜਿਹੀ ਮੈਂ ਟਿੱਪਣੀ ਦਊਂਗਾ, ਫਿਰ ਤੁਹਾਡੇ ਸਵਾਲਾਂ ਨਾਲ ਅੱਗੇ ਵਧਾਂਗੇ। ਜਿਹੜਾ ਵੀਹ ਸੌ ਪੱਚੀ ਵਰ੍ਹਾ ਹੈ, ਮੌਜੂਦਾ ਵਰ੍ਹਾ ਹੈ, ਹਜੇ ਦੋ ਕੁ ਦਿਨ ਪਏ ਹੈ, ਇਸ ਵਰ੍ਹੇ ਨੇ punjab ਦੀ ਸਿਆਸਤ ਨੂੰ ਸੰਗਠਿਤ ਨਹੀਂ ਕੀਤਾ। ਇਸ ਵਰ੍ਹੇ 'ਚ punjab ਦੀ ਸਿਆਸਤ ਸੰਗਠਿਤ ਨਹੀਂ ਹੋਈ। akali dal ਪਿੰਡਾਂ ਦੀਆਂ ਇਲੈਕਸ਼ਨਾਂ 'ਚ ਤੀਜੇ ਨੰਬਰ ਤੇ ਆ ਗਿਆ। ਜਿਹੜੀ ਨਵੀਂ ਧਿਰ ਬਣੀ ਸੀ ਪੁਨਰ ਸੁਰਜੀਤ akali dal, ਉਹ ਆਜ਼ਾਦ ਹੀ ਲੜੇ, ਉਹ ਤਾਂ ਆਪਾਂ ਚੌਥੇ ਤੇ ਹੀ ਕਹਿ ਲਈਏ। ਤੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਵਿੱਚ ਵੀ ਅਸੀਂ ਫੁੱਟ ਦੇਖੀ ਹੈ ਇਸ ਵਰੇ, ਗੁੱਟਬਾਜ਼ੀ ਫੁੱਟ ਕਾਂਗਰਸ ਪਾਰਟੀ 'ਚ ਹੈ।
ਨਹੀਂ ਡੱਲਾ ਸਾਹਿਬ, ਗੁਸਤਾਖੀ ਮਾਫ, ਫੁੱਟ ਤੇ ਕਾਂਗਰਸ 'ਚ ਪਹਿਲਾਂ ਦੇਖੀ ਆ, ਰਾਜਾ ਵੜਿੰਗ ਬਾਰੇ ਵੀ ਆਪਾਂ ਜ਼ਰੂਰ ਚਰਚਾ ਕਰਾਂਗੇ, ਉਹ ਵੀ ਵਿਵਾਦਾਂ 'ਚ ਰਹੇ ਵੀਹ ਸੌ ਪੱਚੀ ਦੇ ਵਿੱਚ।
shiromani ਹਾਂ, ਰਾਜਾ ਵੜਿੰਗ ਵੀ ਵਿਵਾਦਾਂ 'ਚ ਰਹੇ। ਸੋ ਕੁੱਲ ਮਿਲਾ ਕੇ ਜਿਹੜਾ ਵੀਹ ਸੌ ਪੱਚੀ ਵਰ੍ਹਾ ਹੈ, ਜਿਹੜੀਆਂ punjab ਦੀਆਂ ਰਵਾਇਤੀ ਪਾਰਟੀਆਂ ਨੇ, ਅਕਾਲੀ ਕਾਂਗਰਸ, ਕਿਉਂਕਿ ਭਾਜਪਾ ਅਕਾਲੀਆਂ ਦੇ ਨਾਲ ਹੁੰਦੀ ਸੀ ਔਰ ਕਾਂਗਰਸ ਦੇ ਨਾਲ ਖੱਬੀਆਂ ਧਿਰਾਂ ਹੁੰਦੀਆਂ ਸੀ, ਜਿਹੜੀਆਂ punjab 'ਚ ਹੌਲੀ-ਹੌਲੀ ਪ੍ਰਭਾਵਹੀਣ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੇ ਕਈ ਲੀਡਰ ਨੇ ਜਿਹੜੇ ਉਹ ਆਰਥਿਕ ਪੱਖੋਂ ਔਰ punjab ਨੂੰ ਜਾਗਰੂਕ ਕਰਨ ਪੱਖੋਂ ਉਹਨਾਂ ਦੀ ਪਕੜ ਹੈ punjab ਦੇ ਮੁੱਦਿਆਂ ਤੇ, ਪਰ punjab ਦੀ ਸਿਆਸਤ ਸਪਸ਼ਟ ਨਹੀਂ ਹੈ।
ਅੱਜ ਅਗਰ ਤੁਸੀਂ ਪੰਜਾਬ ਦੇ ਕਿਸੇ ਵਿਅਕਤੀ ਨੂੰ ਪੁੱਛ ਲਓ ਕਿ ਪੰਜਾਬ 'ਚ ਅਗਲੀ ਸਰਕਾਰ ਕਿਹਦੀ ਬਣਨ ਵਾਲੀ ਹੈ, ਸਪਸ਼ਟਤਾ ਦੇ ਨਾਲ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ।
ਨਹੀਂ ਕਰ
ਆਮ ਲੋਕ ਉਹ ਅਸੀਂ ਪੱਤਰਕਾਰ ਸੋਚ ਲੈਂਦੇ ਹਾਂ ਵੀ ਠੀਕ ਹੈ, ਇਹਦੇ ਚੋਂ ਇਹਨਾਂ ਸਮੀਕਰਨਾਂ ਦੇ ਵਿੱਚੋਂ ਕਿਹਦੀ ਸਰਕਾਰ ਬਣ ਕੇ ਨਿਕਲ ਸਕਦੀ ਹੈ, ਪਰ ਆਮ ਲੋਕ ਸਿਆਣੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਹੈ, ਪਰ ਉਹ ਵੀ ਸਪਸ਼ਟਤਾ ਦੇ ਨਾਲ ਨਹੀਂ ਕਹਿ ਪਾਉਂਦੇ।
ਹੂੰ
ਅਸੀਂ ਇੱਕ ਇੱਕ ਕਰਕੇ ਅੱਗੇ ਵਧੀਏ, ਅਸੀਂ ਅਕਾਲੀ ਸਿਆਸਤ ਦੇਖ ਲਈਏ। ਹੁਣ ਸੁਖਬੀਰ ਬਾਦਲ ਦਾ ਉਭਾਰ ਤੀਜੇ ਨੰਬਰ ਤੇ ਰਹਿ ਗਿਆ ਸੁਖਬੀਰ ਸਿੰਘ ਬਾਦਲ, ਔਰ ਸੁਖਬੀਰ ਸਿੰਘ ਬਾਦਲ ਦੀ ਧਿਰ ਜਾਂ ਉਹਨਾਂ ਦੇ I T cell ਦਾ ਪੂਰਾ ਜ਼ੋਰ ਲੱਗਿਆ ਪਿਆ ਕਿ ਅਕਾਲੀ ਆ ਰਹੇ ਨੇ, ਅਕਾਲੀ ਆ ਰਹੇ ਨੇ, ਅਕਾਲੀ ਆ ਰਹੇ ਨੇ।
ਬਿਲਕੁਲ।
ਔਰ ਹੁਣ ਜਿਹੜਾ ਡਾਇਨਾਸੌਰ ਡਾਇਨਾਸੌਰ ਅਕਾਲੀ ਕਰਨ ਲੱਗ ਗਏ ਸੀ ਵੀ ਆ ਰਹੇ ਡਾਇਨਾਸੌਰ, ਅਕਾਲੀ ਦਲ ਵਾਲੇ ਇਹ ਵੀ ਸਮਝ ਗਏ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਹੋਰ ਨਕਾਰ ਦੇਣਾ, ਕਿਉਂਕਿ ਡਾਇਨਾਸੌਰ ਆਉਣ, ਆਮ ਲੋਕ ਨਹੀਂ ਚਾਹੁੰਦੇ ਕਿ ਡਾਇਨਾਸੌਰ ਆ ਜਾਣ। ਲੋਕ ਕਹਿੰਦੇ ਤੁਸੀਂ ਅਕਾਲੀ ਦਲ ਦੇ ਨੁਮਾਇੰਦੇ ਹੋ, ਤੁਸੀਂ panthak ਜਮਾਤ ਹੋ, ਦਾਅਵਾ ਕਰਦੇ ਹੋ panthak ਜਮਾਤ ਹੋਣ ਦਾ, ਤੁਸੀਂ ਗੁਰੂਆਂ ਦੀ ਫਿਲਾਸਫੀ ਤੇ ਅੱਗੇ ਵਧੋ ਨਾ, ਤੇ ਤੁਸੀਂ ਡਾਇਨਾਸੌਰ ਡਾਇਨਾਸੌਰ ਕੀ, ਜੇ ਡਾਇਨਾਸੌਰ ਮੁੜ ਆਉਣ ਕੀ ਉਹ ਮਨੁੱਖਤਾ ਦਾ ਭਲਾ ਕਰੂਗਾ ਅੱਜ ਦੇ ਸਮੇਂ 'ਚ?
ਬਿਲਕੁਲ।
ਤੇ ਸੰਗਲ ਫੜ ਕੇ ਜਿਹੜੀਆਂ ਤਸਵੀਰਾਂ ਲਾ ਰਹੇ ਨੇ ਵੀ ਦੇਖੋ ਸੁਖਬੀਰ ਬਾਦਲ ਡਾਇਨਾਸੌਰ ਫੜੀ ਆਉਂਦਾ।
ਹੂੰ
ਸੋ ਇਹ ਗੱਲ ਬੜੀ ਹਾਸੋਹੀਣੀ ਬੁੱਧੀਜੀਵੀ ਲੋਕਾਂ ਦੇ ਵਿੱਚ ਬਣ ਗਈ। ਮੈਨੂੰ ਲੱਗਦਾ ਅਕਾਲੀ ਦਲ ਵਾਲੇ ਸਮਝ ਗਏ, ਸੁਖਬੀਰ ਬਾਦਲ ਵਾਲੇ ਹੁਣ ਸ਼ਾਇਦ ਉਹ ਡਾਇਨਾਸੌਰ ਦੀਆਂ ਫੋਟੋਆਂ ਫੋਟੋਆਂ ਨਹੀਂ ਲਾਉਣਗੇ, ਇਹਦੇ ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜਾਣਾ। giani harpreet singh ਤੰਜ ਤਾਂ ਕੱਸ ਗਏ harpreet ਜੀ। giani harpreet ਕਹਿੰਦੇ ਇਹ ਵੀ ਤਕੜੀ ਚੋਣ ਨਿਸ਼ਾਨ ਸਾਨੂੰ ਦੇ ਦਿਓ ਭਾਈ, ਤੇ ਤੁਸੀਂ ਡਾਇਨਾਸੌਰ ਚੋਣ ਨਿਸ਼ਾਨ ਰੱਖ ਲਓ। ਇਹ giani harpreet singh ਦਾ ਤੰਜ ਇਸੇ ਸੰਦਰਭ ਦੇ ਵਿੱਚ ਆਇਆ ਸੀ।
ਹੂੰ।
ਸੋ ਸੁਖਬੀਰ ਬਾਦਲ ਔਰ ਸੁਖਬੀਰ ਬਾਦਲ ਦੀ ਜਿਹੜੀ ਨੌਜਵਾਨ ਲੀਡਰਸ਼ਿਪ ਹੈ, ਉਹਨਾਂ ਨੂੰ ਡਾਇਨਾਸੌਰ ਦੇ ਡਾਇਨਾਸੌਰ ਦੇ ਜਿਹੜੇ ਆ ਕਾਰਟੂਨ ਨੇ ਇਹ ਡਿਲੀਟ ਕਰਕੇ ਜਿਹੜੇ ਸਿੱਖੀ ਦੀਆਂ ਗੱਲਾਂ ਸੁਖਬੀਰ ਬਾਦਲ ਨੂੰ, ਕਿਉਂਕਿ ਲੋਕਾਂ 'ਚ ਚਰਚਾ ਕੀ ਹੈ, shiromani akali dal panthak ਪਾਰਟੀ ਮੰਨੀ ਜਾਂਦੀ ਹੈ, ਸੁਖਬੀਰ ਬਾਦਲ ਅੱਜ ਵੀ panthak ਏਜੰਡੇ ਤੇ ਅੱਗੇ ਨਹੀਂ ਵੱਧ ਸਕਿਆ ਪੱਚੀਵੇਂ ਵਰੇ 'ਚ। ਔਰ ਜਿਹੜੀ ਦੋ ਦਸੰਬਰ ਚੌਵੀ ਨੂੰ ਮਾਫੀ ਮੰਗੀ ਸੀ ਸੁਖਬੀਰ ਬਾਦਲ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰੇ ਗੁਨਾਹ ਕਬੂਲ ਕੀਤੇ ਸੀ, ਪੱਚੀ ਪੱਚੀਵੇਂ ਵਰੇ 'ਚ, ਵੀਹ ਸੌ ਪੱਚੀ ਇਸ ਵਰੇ 'ਚ ਉਹ ਸੁਖਬੀਰ ਬਾਦਲ ਤਾਂ ਸਾਰਾ ਕੁਝ ਸਾਜ਼ਿਸ਼ਾਂ ਦੇ ਜ਼ਿੰਮੇ ਪਾਉਂਦਾ ਰਿਹਾ ਨਾ ਵੀ ਸਾਜ਼ਿਸ਼ਾਂ ਰਚੀਆਂ ਗਈਆਂ, ਸਾਜ਼ਿਸ਼ਾਂ ਰਚੀਆਂ ਗਈਆਂ। ਮਤਲਬ ਜਿਹੜੇ ਗੁਨਾਹ ਗਲਤੀਆਂ ਮੰਨੀਆਂ ਸੀ ਉਹਨਾਂ ਨੂੰ ਖੁੱਲ੍ਹ ਕੇ ਪ੍ਰਵਾਨ ਨਹੀਂ ਕੀਤਾ, ਉਹਦਾ ਉਹਦਾ ਨੁਕਸਾਨ ਕੀ ਹੋਇਆ? ਅੱਜ ਵੀ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਪੰਜਾਬ 'ਚ ਅਕਾਲੀ ਸਿਆਸਤ ਦੇ ਵਿੱਚ ਭਾਵੇਂ ਇਹ ਦਾਅਵਾ ਕਰ ਸਕਦੇ ਨੇ ਵੀ ਅਸੀਂ ਸਭ ਤੋਂ ਅੱਗੇ ਹਾਂ, ਪਰ ਪੰਜਾਬ ਦੀ ਸਿਆਸਤ 'ਚ shiromani akali ਦਲ ਪਿਛੜਿਆ ਪਿਆ। ਸੁਖਬੀਰ ਬਾਦਲ ਦੀ ਧਿਰ, ਜਿਵੇਂ ਤੁਸੀਂ ਦੱਸਿਆ ਵੀ ਮਨਪ੍ਰੀਤ ਇਆਲੀ ਵਿਧਾਇਕ ਦਲ ਦੇ ਅਕਾਲੀ ਦਲ ਦੇ ਲੀਡਰ ਨੇ, ਪਰ ਡਾਕਟਰ ਸੁੱਖੀ ਉਹਨਾਂ ਦਾ ਵੱਖਰਾ ਮਾਮਲਾ ਚੱਲ ਰਿਹਾ ਹੁਣ ਵਿਧਾਨ ਸਭਾ ਸਪੀਕਰ ਕੋਲੇ ਵੀ। ਸੁੱਖੀ ਸਾਹਿਬ ਤੁਸੀਂ
ਨਹੀਂ, ਮਨਪ੍ਰੀਤ ਇਆਲੀ ਵੀ ਤੇ ਬਾਗੀ ਨੇ ਨਾ ਹੁਣ, ਇਹ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਨਾਲ ਨੇ, ਲੈ ਦੇ ਕੇ ਅਕਾਲੀ ਦਲ ਦੇ ਕੋਲ ਗਨੀਵ ਮਜੀਠੀਆ ਹੀ ਬਚੇ ਆ।
ਨਹੀਂ, ਜਿਹੜੇ ਜਿਹੜੀ ਵਿਧਾਇਕ ਜਿਹੜੀ ਵਿਧਾਨ ਸਭਾ ਦੇ ਵਿੱਚ shiromani akali dal ਵਿਧਾਇਕ ਦਲ ਦੇ ਲੀਡਰ ਨੇ, ਉਹ ਮਨਪ੍ਰੀਤ ਇਆਲੀ ਹੋਈ ਨੇ।
ਨਹੀਂ, ਉਹ ਤੇ ਮਨਪ੍ਰੀਤ ਇਆਲੀ ਨੇ। ਹਾਂ,
ਤੱਕੜੀ ਚੋਣ ਨਿਸ਼ਾਨ ਦੇ ਜਿਹੜੇ ਨੇ, ਤੱਕੜੀ ਚੋਣ ਨਿਸ਼ਾਨ ਹੈ ਜਿਹੜੀ, ਉਹਦੇ ਉਹ ਵਿਧਾਇਕ ਨੇ। ਸੋ ਅਸੂਲਨ ਔਰ ਕਾਨੂੰਨੀ ਤੌਰ ਤੇ ਮਨਪ੍ਰੀਤ ਇਆਲੀ shiromani akali dal ਦੇ ਮੈਂਬਰ ਨੇ, ਤਾਂ ਹੀ ਤਾਂ ਉਹ ਬਾਰ-ਬਾਰ ਜ਼ੋਰ ਲਾ ਰਹੇ ਨੇ ਕਿ ਅਸੀਂ akali dal ਇੱਕੋ ਹੀ ਰੱਖਣਾ ਹੈ, ਅਸੀਂ akali dal 'ਚ ਏਕਤਾ ਕਰ ਲਈਏ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਸਾਰੇ ਅਕਾਲੀ ਇਕੱਠੇ ਕਰ ਲਈਏ। ਉਹਨਾਂ ਦਾ ਜ਼ੋਰ ਇਸੇ ਕਰਕੇ ਲੱਗਿਆ ਕਿਉਂਕਿ ਉਹ ਉਹ ਹਜੇ ਜਿਹੜੀ ਪੁਨਰ ਸੁਰਜੀਤ akali dal ਹੈ, ਹਜੇ ਤਾਂ ਉਹ ਪੋਲੀਟੀਕਲ ਪਾਰਟੀ ਨਹੀਂ ਬਣੀ ਨਾ। ਜਦੋਂ ਉਹ ਪੋਲੀਟੀਕਲ ਪਾਰਟੀ ਬਣ ਗਈ, ਜਿੱਦਣ ਚੋਣ ਨਿਸ਼ਾਨ ਮਿਲ ਗਿਆ, ਜਿੱਦਣ ਪੋਲੀਟੀਕਲ ਪਾਰਟੀ ਦੇ ਤੌਰ ਤੇ ਰਜਿਸਟ੍ਰੇਸ਼ਨ ਹੋ ਗਈ, ਉਸ ਦਿਨ ਮਨਪ੍ਰੀਤ ਇਆਲੀ ਨੂੰ ਬਹੁਤ ਸੋਚ ਸਮਝ ਕੇ ਫੈਸਲਾ ਲੈਣਾ ਪੈਣਾ ਹੈ, ਕਿਉਂਕਿ ਤੁਸੀਂ ਇੱਕ ਪਾਰਟੀ 'ਚ ਜਦੋਂ ਹੈਗੇ ਹੋ shiromani akali dal 'ਚ, ਹਜੇ ਮਨਪ੍ਰੀਤ ਇਆਲੀ ਤਾਂ shiromani akali dal ਦਾ ਹੀ ਮੈਂਬਰ ਹੈ ਨਾ, ਔਰ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਕੀਤੀ ਉਹਨਾਂ ਨੇ shiromani akali dal ਦੀ ਵੀ ਕੀਤੀ ਸੀ। ਉਹ ਤਾਂ ਉਹ ਤਾਂ ਤੁਸੀਂ ਕਾਨੂੰਨੀ ਅੜਚਣਾ ਨੇ ਜਿਹਦੇ ਕਰਕੇ ਇਹਨਾਂ ਨੇ ਫਿਰ ਆਪਣਾ ਨਾਮ shiromani akali dal ਪੁਨਰ ਸੁਰਜੀਤ ਰੱਖ ਲਿਆ।
ਤਾਂ ਵੈਸੇ ਇਹਨਾਂ ਨੇ ਵੀ ਸਰ ਰਜਿਸਟ੍ਰੇਸ਼ਨ ਵਾਸਤੇ ਡੱਲਾ ਸਾਹਿਬ ਭੇਜਿਆ ਹੋਇਆ
ਭੇਜਿਆ, ਉਹ ਜਦੋਂ ਰਜਿਸਟ੍ਰੇਸ਼ਨ ਹੋਏਗੀ ਇਹ ਉਦੋਂ ਪਤਾ ਲੱਗੇਗਾ ਵੀ ਹੁਣ ਜਦੋਂ ਰਜਿਸਟ੍ਰੇਸ਼ਨ ਹੋਊਗੀ, ਪੁਨਰ ਸੁਰਜੀਤ akali dal ਪੋਲੀਟੀਕਲ ਪਾਰਟੀ ਬਣ ਗਈ, ਇਹ ਫਿਰ ਉਦੋਂ ਤੈਅ ਹੋਏਗਾ ਵੀ ਕਿਹੜਾ ਲੀਡਰ ਕੀ ਕਰੇਗਾ। ਪਰ ਵੀਹ ਸੌ ਪੱਚੀ ਚ ਜਿਵੇਂ ਅਸੀਂ ਜ਼ਿਕਰ ਕੀਤਾ ਹੈ, ਮਨਪ੍ਰੀਤ ਇਆਲੀ ਉੱਭਰੇ ਨੇ, ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਆਪਣੇ ਦਮ ਤੇ, ਹੁਣ ਲੁਧਿਆਣੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਮੈਨੂੰ ਲੱਗਦਾ ਮਨਪ੍ਰੀਤ ਇਆਲੀ ਉਹਨਾਂ ਦੀ ਟੀਮ ਨੇ ਬਣਾ ਲੈਣਾ। ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਸੁਖਬੀਰ ਸਿੰਘ ਬਾਦਲ ਦਾ ਧੜਾ ਕਿਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਲੈ ਪਾਏਗਾ ਜਾਂ ਨਹੀਂ, ਇਹ ਬੜਾ ਦਿਲਚਸਪ ਰਹਿਣਾ ਦੇਖਣ ਨੂੰ। ਆਉਣ ਵਾਲੇ ਦਿਨਾਂ 'ਚ ਹੁਣ ਚੇਅਰਮੈਨੀਆਂ ਮਿਲਣੀਆਂ ਨੇ ਕਿ ਸੁਖਬੀਰ ਬਾਦਲ, shiromani akali dal badal ਕਿਤੇ ਚੇਅਰਮੈਨ ਆਪਣਾ ਬਣਾ ਸਕੇਗਾ, ਇਹ ਬਹੁਤ ਵੱਡਾ ਸਵਾਲ ਹੈ। ਮਨਪ੍ਰੀਤ ਇਆਲੀ ਅਗਰ ਬਣਾ ਲੈਣਗੇ, ਇਹ ਵੱਡੀ ਗੱਲ ਹੋ ਜਾਣੀ ਹੈ। ਜਿਵੇਂ ਤੁਸੀਂ ਸਵਾਲ ਕੀਤਾ ਨਾ ਵੀਹ ਸੌ ਪੱਚੀ, ਦੇਖੋ shiromani akali dal ਇਕੱਠਾ ਨਹੀਂ ਹੋ ਸਕਿਆ ਵੀਹ ਸੌ ਪੱਚੀ ਚ। ਦੋ ਦਸੰਬਰ ਦਾ ਹੁਕਮਨਾਮਾ ਸੀ ਵੀਹ ਸੌ ਚੌਵੀ ਦਾ, ਵੀਹ ਸੌ ਪੱਚੀ ਚ ਦੋ ਦਸੰਬਰ ਲੰਘ ਗਿਆ, ਇੱਕ ਸਾਲ ਦੇ ਬਾਵਜੂਦ shiromani akali dal ਇਕੱਠਾ ਨਹੀਂ ਹੋ ਸਕਿਆ। ਬੀਬੀ ਸਤਵੰਤ ਕੌਰ ਪੰਜ ਮੈਂਬਰੀ ਕਮੇਟੀ ਦੇ ਵਿੱਚ ਜਿਸ ਤਰ੍ਹਾਂ ਨਾਲ ਉਹਨਾਂ ਨੇ ਭਰਤੀ ਪ੍ਰਕਿਰਿਆ 'ਚ ਸ਼ਮੂਲੀਅਤ ਕੀਤੀ, ਉਹ ਇੱਕ ਵੱਡੇ ਸਿੱਖ ਆਗੂ ਦੇ ਤੌਰ ਤੇ ਭਾਈ ਅਮਰੀਕ ਸਿੰਘ ਉਹਨਾਂ ਦੀ ਧੀ ਹੋਣ ਤੋਂ ਇਲਾਵਾ ਆਪਣੀ ਕਾਬਲੀਅਤ ਦੇ ਜ਼ਰੀਏ ਉਹਨਾਂ ਨੇ ਲੋਕਾਂ 'ਚ ਪਛਾਣ ਬਣਾਈ। ਪੰਜ ਮੈਂਬਰੀ ਕਮੇਟੀ ਦੀ ਭਰਤੀ ਮੌਕੇ ਜਿਹੜੇ ਉਹਨਾਂ ਦੇ ਭਾਸ਼ਣ ਸੀ, ਲੋਕਾਂ ਨੇ ਬਹੁਤ ਪਸੰਦ ਕੀਤੇ ਔਰ ਲੋਕਾਂ ਨੂੰ ਹਰ ਜਗ੍ਹਾ ਬੀਬੀ ਸਤਵੰਤ ਕੌਰ ਨੂੰ ਹੁੰਗਾਰਾ ਮਿਲਿਆ, ਚੇਅਰਪਰਸਨ ਬਣਾਏ ਗਏ ਨੇ panthak ਕੌਂਸਲ ਦੇ। ਇਸੇ ਤਰ੍ਹਾਂ giani harpreet singh ਵੀਹ ਸੌ ਪੱਚੀ 'ਚ ਉਹ ਜਦੋਂ ਪੁਨਰ ਸੁਰਜੀਤ akali dal ਬਣਿਆ ਜਾਂ ਨਵੇਂ ਸਿਰੇ ਤੋਂ akali dal ਪੁਨਰ ਸੁਰਜੀਤ ਹੋਇਆ। ਸੋ ਹੁਣ ਜਦੋਂ ਅਸੀਂ giani harpreet singh ਉਹਨਾਂ ਦੀ ਗੱਲ ਕਰਦੇ ਹਾਂ ਸੰਦੀਪ ਜੀ, giani harpreet singh ਜਦੋਂ shiromani akali dal ਪੁਨਰ ਸੁਰਜੀਤ ਹੋਇਆ ਹੈ, ਤੇ ਉਹ ਪ੍ਰਧਾਨ ਬਣੇ ਨੇ। ਇਹ ਵੀ ਵੀਹ ਸੌ ਪੱਚੀ ਚ ਹੋਇਆ ਹੈ ਕਿ ਉਹ ਇੱਕ ਧਿਰ ਦੇ ਪ੍ਰਧਾਨ ਬਣ ਗਏ। ਅੱਜ ਤੱਕ ਉਹਨਾਂ ਨੇ ਧਾਰਮਿਕ ਸੇਵਾਵਾਂ ਨਿਭਾਈਆਂ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਭਾਵੇਂ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋ ਰਹੇ।
ਬਿਲਕੁਲ,
ਸੋ ਉਹਨਾਂ ਨੇ ਧਾਰਮਿਕ ਸੇਵਾਵਾਂ ਹੀ ਨਿਭਾਈਆਂ ਨੇ। ਹੁਣ ਇਸੇ ਤਰ੍ਹਾਂ ਸੰਤਾ ਸਿੰਘ ਉਮੈਦਪੁਰੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਦੇ ਤੌਰ ਤੇ ਉਹਨਾਂ ਨੇ ਆਪਣਾ ਉਭਾਰ ਲਿਆ ਲੋਕਾਂ ਦੇ ਵਿੱਚ। ਸੰਤਾ ਸਿੰਘ ਉਮੈਦਪੁਰੀ ਐਡੀ ਸਾਰੀ ਜ਼ਿੰਦਗੀ ਉਹਨਾਂ ਨੇ shiromani akali dal ਦੀ ਸਿਆਸਤ 'ਚ ਲਾਈ, ਉਹਨਾਂ ਨੂੰ ਵੀ ਮਾਨਤਾ ਮਿਲੀ ਸਿੱਖ ਲੋਕਾਂ ਦੇ ਵਿੱਚ, ਪੂਰੇ ਪੰਥ ਦੇ ਵਿੱਚ। ਔਰ ਬੀਬੀ ਕੰਚਨਪ੍ਰੀਤ ਕੌਰ ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਆਈ, ਬੀਬੀ ਕੰਚਨਪ੍ਰੀਤ ਕੌਰ ਨੇ ਵੀ ਸਿਆਸੀ ਤੌਰ ਤੇ ਆਪਣੀ ਥਾਂ ਬਣਾ ਲਈ ਹੈ ਅਕਾਲੀ ਸਿਆਸਤ ਦੇ ਵਿੱਚ। ਭਾਵੇਂ ਉਹਨਾਂ ਦੇ ਮਾਤਾ ਜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨਹੀਂ ਜਿੱਤ ਸਕੇ, ਲੇਕਿਨ ਕੰਚਨਪ੍ਰੀਤ ਕੌਰ ਆਉਂਦੇ ਸਮੇਂ ਦੇ ਵਿੱਚ shiromani akali dal ਦੇ ਮਾਝੇ ਦੇ ਵਿੱਚ ਲੀਡਰ ਦੇ ਤੌਰ ਤੇ ਹੋਰ ਅੱਗੇ ਵਧਣਗੇ। ਜਿਵੇਂ ਆਪਾਂ ਜ਼ਿਕਰ ਵੀ ਕੀਤਾ ਹੈ, ਬਿਕਰਮ ਮਜੀਠੀਆ ਦੀ ਗੈਰ ਹਾਜ਼ਰੀ ਹੈ, ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਸਜ਼ਾ ਮਾਫ ਹੋ ਗਈ ਇੱਕ ਤਰ੍ਹਾਂ ਨਾਲ, ਲੇਕਿਨ ਹਜੇ ਤੱਕ ਵੀ ਉਹ shiromani akali dal 'ਚ ਦੁਬਾਰਾ ਸ਼ਾਮਲ ਨਹੀਂ ਹੋ ਸਕੇ। ਉਹਨਾਂ ਨੇ ਆਪਣੀ ਸਜ਼ਾ ਮੁਕੰਮਲ ਕਰ ਲਈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਉੱਥੇ ਜਾ ਕੇ ਉਹਨਾਂ ਨੇ ਅਰਦਾਸ ਵੀ ਕਰਾ ਲਈ। ਹੁਣ ਹੁਣ ਕਿਸੇ ਵੀ ਵੇਲੇ ਉਹ ਨਵੇਂ ਸਿਰੇ ਤੋਂ shiromani akali dal 'ਚ ਸੁਖਬੀਰ ਬਾਦਲ ਉਹਨਾਂ ਨੂੰ ਸ਼ਾਮਲ ਕਰਾ ਸਕਦੇ ਨੇ। ਪਰ ਜਿਹੜੀ ਪੋਲੀਟੀਕਲ ਘਟਨਾ akali dal ਲਈ ਸਭ ਤੋਂ ਜ਼ਿਆਦਾ ਘਾਟੇ ਵਾਲੀ ਰਹੀ, ਉਹ ਰਹੀ ਬਿਕਰਮ ਸਿੰਘ ਮਜੀਠੀਆ। ਇੱਕ ਤਾਂ ਪੁਨਰ ਸੁਰਜੀਤ akali dal ਦਾ ਬਣ ਜਾਣਾ, ਪੰਜ ਮੈਂਬਰੀ ਕਮੇਟੀ ਨੇ ਪੰਦਰਾਂ ਲੱਖ ਦੀ ਭਰਤੀ ਕਰਕੇ ਮੁਕਾਬਲੇ ਤੇ ਆ ਗਈ ਹੈ। ਉਹਨਾਂ ਨੇ ਆਪਣਾ ਹੁਣ ਚੋਣ ਨਿਸ਼ਾਨ ਵੀ ਅਪਲਾਈ ਕਰਤਾ, ਚੋਣ ਨਿਸ਼ਾਨ ਵੀ ਮਿਲ ਜਾਣਾ ਹੈ ਤੇ ਪਾਰਟੀ ਨੂੰ ਪਹਿਲਾਂ ਮਾਨਤਾ ਵੀ ਮਿਲ ਜਾਣੀ ਹੈ। ਔਰ ਇੱਕ ਗੱਲ ਤੈਅ ਹੋ ਗਈ, ਜਿਹੜੀ ਸੁਖਬੀਰ ਸਿੰਘ ਬਾਦਲ ਦੀ ਧਿਰ ਨੂੰ ਲੱਗਦਾ ਸੀ ਕਿ shiromani akali dal 'ਚ ਸਾਡੇ ਬਿਨਾਂ ਸਿੱਖਾਂ ਨੂੰ ਕੋਈ ਨੁਮਾਇੰਦਗੀ ਨਹੀਂ ਦੇ ਸਕਦਾ, ਹੁਣ ਇੱਕ ਹੋਰ ਪਾਰਟੀ ਆ ਗਈ ਪੁਨਰ ਸੁਰਜੀਤ, ਜਿਹੜੀ ਉਸੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਰਕੇ ਮੈਂਬਰਸ਼ਿਪ ਭਰਤੀ
ਡੱਲਾ ਸਾਹਿਬ, ਤੁਸੀਂ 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 ਨਾਲ ਅੰਮ੍ਰਿਤਪਾਲ ਦੀ ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਹੈ, ਉਹਨਾਂ ਦੀ ਵੀ ਹੁਣ ਸਿਆਸੀ ਪਾਰਟੀ ਹੈ, ਉਹਨੂੰ ਇਗਨੋਰ ਨਹੀਂ ਆਪਾਂ ਕਰ ਸਕਦੇ।
ਨਹੀਂ ਕਰ ਸਕਦੇ। ਮੈਂ ਮੈਂ ਉਹਦੇ ਤੇ ਵੀ ਆ ਰਿਹਾ। ਹੁਣ ਬਿਕਰਮ ਮਜੀਠੀਆ ਪੱਚੀ ਜੂਨ ਤੋਂ ਵਿਜੀਲੈਂਸ ਦੀ ਹਿਰਾਸਤ 'ਚ ਗਏ ਸੀ। ਪੱਚੀ ਜੂਨ ਤੋਂ ਚਲਦੇ ਚਲਦੇ ਤੁਸੀਂ ਦੇਖੋ ਸੰਦੀਪ ਜੀ, ਕਿ ਅੱਜ ਅਸੀਂ ਦਸੰਬਰ ਖਤਮ ਹੋਣ ਵਾਲਾ ਹੈ, ਛੇ ਮਹੀਨੇ ਤੋਂ ਵੱਧ ਸਮਾਂ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਹੋ ਗਿਆ।
ਸਾਲ ਖਤਮ ਹੋ ਗਿਆ,
ਸੋ ਇਸ ਪੱਚੀ ਦੇ ਵਰੇ 'ਚ shiromani akali dal ਨੂੰ ਮਾਝੇ 'ਚ ਇਸ ਤੋਂ ਵੱਡਾ ਨੁਕਸਾਨ ਮੈਂ ਨਹੀਂ ਮੰਨਦਾ ਕਿ ਕੋਈ ਹੋਰ ਵੀ ਹੋ ਸਕਦਾ। ਔਰ ਅਗਰ ਅਗਰ ਅਗਲੇ ਦੋ ਤਿੰਨ ਚਾਰ ਮਹੀਨਿਆਂ 'ਚ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਗਈ, ਤਾਂ ਵੀਹ ਸੌ ਸਤਾਈ ਦਾ ਅਗਲਾ ਵਰ੍ਹਾ ਜਿਹੜਾ ਛੱਬੀ ਦਾ, ਇਹ ਵੀ ਬਹੁਤ ਮਹੱਤਵਪੂਰਨ ਹੈ।
ਹੂੰ।
ਸੋ ਅਗਰ ਵੀਹ ਸੌ ਛੱਬੀ ਚ ਬਿਕਰਮ ਮਜੀਠੀਆ ਸਰਗਰਮ ਰਹੇ ਤੇ ਉਹਦੇ ਨਾਲ shiromani akali dal ਦੀ ਸਿਆਸਤ ਥੋੜੀ ਜਿਹੀ ਲੀਹਾਂ ਤੇ ਆਉਣ ਜੋਗੀ ਹੋ ਸਕਦੀ ਹੈ। ਅਗਰ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨਹੀਂ ਹੁੰਦੀ ਜਾਂ ਉਹ ਹੋਰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿੰਦੇ ਨੇ, ਹੁਣ ਤਾਂ ਬਿਕਰਮ ਮਜੀਠੀਆ ਜਿੰਨਾ ਸਮਾਂ ਜੇਲ੍ਹ 'ਚ ਰਹਿਣਗੇ sukhbir badal ਦੀ ਧਿਰ ਨੂੰ ਉਹਦਾ ਘਾਟਾ ਮਾਝੇ ਦੇ ਵਿੱਚ ਪੈਣਾ ਹੀ ਪੈਣਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ shiromani akali dal ਦੀ ਸਿਆਸਤ ਦੇ ਵਿੱਚ ਕਾਫੀ ਜ਼ਿਆਦਾ ਸਰਗਰਮ ਔਰ ਪਕੜ ਰੱਖਣ ਵਾਲਾ ਲੀਡਰ ਹੈ। ਬਿਕਰਮ ਮਜੀਠੀਆ ਤੋਂ ਬਿਨਾਂ ਸੁਖਬੀਰ ਸਿੰਘ badal ਦੀ ਧਿਰ ਦੀ ਮਾਝੇ ਦੇ ਵਿੱਚ ਜਿਹੜੀ ਹੋਂਦ ਹੈ ਉਹ ਪ੍ਰਭਾਵਿਤ ਹੋਈ ਹੈ। ਤੁਸੀਂ ਆ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਚੋਣਾਂ ਲੈ ਲਓ, ਮਜੀਠੀਆ ਹਲਕਾ ਤੁਸੀਂ ਦੇਖੋ ਆਮ ਆਦਮੀ ਪਾਰਟੀ ਵਾਲੇ ਉੱਥੇ ਕਈ ਸੀਟਾਂ ਜਿੱਤ ਗਏ, ਜਦਕਿ ਬਿਕਰਮ ਮਜੀਠੀਆ ਅਗਰ ਚੋਣ ਨਹੀਂ ਸੀ ਲੜਿਆ ਮਜੀਠੀਏ ਤੋਂ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਗਨੀਵ ਕੌਰ ਮਜੀਠੀਆ ਜਿੱਤ ਗਈ ਸੀ।
ਬਿਲਕੁਲ।
ਪਰ ਬਿਕਰਮ ਮਜੀਠੀਆ ਜੇਲ੍ਹ 'ਚ ਹੈ ਤੇ ਗਨੀਵ ਕੌਰ ਮਜੀਠੀਆ ਬਤੌਰ ਐਮਐਲਏ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਸੀਟਾਂ ਨੇ ਕਈ ਥਾਈਂ ਉਹ ਬਚਾ ਨਹੀਂ ਸਕੇ ਆਪਣੇ ਹਲਕੇ ਦੀਆਂ ਆਲੇ ਦੁਆਲੇ ਦੇ ਹਲਕਿਆਂ ਦੇ ਵਿੱਚ।
ਹੂੰ।
ਇਹਦਾ ਮਤਲਬ ਹੈ ਬਿਕਰਮ ਮਜੀਠੀਏ ਦਾ ਗੈਰ ਹਾਜ਼ਰ ਰਹਿਣਾ ਇਹ ਵੀ shiromani akali dal ਦੀ ਸਿਆਸਤ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋਇਆ। ਔਰ ਜੇ ਮੈਂ ਵਾਰਸ punjab ਦੀ ਗੱਲ ਕਰਾਂ ਤੇ ਸੰਦੀਪ singh ਦਾ ਜਿਹੜਾ ਭਰਾ ਹੈ ਮਨਦੀਪ ਸਿੰਘ ਖਾਲਸਾ, ਉਹਦਾ ਉਭਾਰ ਹੋਇਆ, ਵੀਹ ਹਜ਼ਾਰ ਵੋਟਾਂ ਹਾਸਲ ਕੀਤੀਆਂ panthak ਧਿਰਾਂ ਵੱਲੋਂ ਔਰ ਸੰਦੀਪ ਜਿਹੜਾ ਮਨਦੀਪ ਸਿੰਘ ਖਾਲਸਾ ਹੈ ਇੱਕ ਇਮਾਨਦਾਰ ਔਰ ਸਪਸ਼ਟ ਨੌਜਵਾਨ ਆਗੂ ਦੇ ਤੌਰ ਤੇ ਉੱਭਰਿਆ।
ਹੂੰ। ਹੂੰ।
ਔਰ ਸੰਦੀਪ ਜੀ ਵੀਹ ਸੌ ਪੱਚੀ ਇੱਕ ਖਲਾ punjab ਨੂੰ ਦਿਖਾ ਗਿਆ। ਅਸੀਂ ਵੀਹ ਸੌ ਚੌਵੀ ਦੀ ਲਗਾਤਾਰ ਗੱਲ ਕਰ ਰਹੇ ਸੀ ਕਿ ਦਲ ਬਦਲੂਆਂ ਨੂੰ ਹੁਣ ਲੋਕਾਂ ਨੇ ਬਹੁਤੀ ਤਰਜੀਹ ਨਹੀਂ ਦੇਣੀ ਔਰ ਲੋਕ ਪੋਲੀਟੀਕਲ ਪਾਰਟੀਆਂ ਨੂੰ ਨਵੀਂ ਲੀਡਰਸ਼ਿਪ ਉਭਾਰਨੀ ਪੈਣੀ ਹੈ। ਵੀਹ ਸੌ ਪੱਚੀ ਵਰਾ ਪੁਨਰ ਸੁਰਜੀਤ akali dal ਅਸੀਂ ਵੇਖਿਆ, ਪੁਨਰ ਸੁਰਜੀਤ akali dal ਨੇ ਕੁਝ ਹੱਦ ਤੱਕ ਨਵੀਂ ਲੀਡਰਸ਼ਿਪ ਨੂੰ ਉਭਾਰਿਆ, ਨਵੇਂ ਨਵੇਂ ਬੁਲਾਰੇ ਆਪਾਂ ਵੇਖ, ਨੌਜਵਾਨ ਹੈ, ਹਾਲਾਂਕਿ ਉਮਰ ਸਿਆਣੀ ਹੈ ਪਰ ਮੈਂ ਨੌਜਵਾਨੀ ਕੈਟਾਗਰੀ 'ਚ ਰੱਖਦਾ ਗੁਰਜੀਤ ਤਲਵੰਡੀ, ਉਹ ਵੀ ਤੇਜ਼ ਤਰਾਰ ਬੁਲਾਰੇ ਦੇ ਤੌਰ ਤੇ ਮੈਂ ਪੁਨਰ ਸੁਰਜੀਤ akali dal ਦੇ ਕਈ ਵਾਰੀ ਸੋਸ਼ਲ ਮੀਡੀਆ ਵਰਕਿਆਂ ਤੇ ਉਹਨਾਂ ਦੀ ਸਪੀਚ ਸੁਣੀ ਹੈ। ਮੈਂ ਫਤਿਹਗੜ੍ਹ ਸਾਹਿਬ ਵੀ ਸਪੀਚ ਸੁਣੀ ਜਦੋਂ ਇਹਨਾਂ ਦੀਆਂ ਰੈਲੀਆਂ ਮੀਟਿੰਗਾਂ ਸੀ। ਸੋ ਕਈ ਨੌਜਵਾਨ ਚਿਹਰੇ ਪੁਨਰ ਸੁਰਜੀਤ akali dal ਨੇ ਅੱਗੇ ਕੀਤੇ ਨੇ, ਲੇਕਿਨ ਜਿਹੜੇ ਸਥਾਪਿਤ ਚਿਹਰੇ ਨੇ, ਭਾਵੇਂ ਉਹ ਚੰਦੂਮਾਜਰਾ ਸਾਹਿਬ ਨੇ, ਬੀਬੀ ਜਗੀਰ ਕੌਰ ਨੇ, ਸੁਰਜੀਤ ਸਿੰਘ ਰਖੜਾ ਨੇ, ਪਰਮਿੰਦਰ ਸਿੰਘ ਢੀਂਡਸਾ ਨੇ, ਸੁੱਚਾ ਸਿੰਘ ਛੋਟੇਪੁਰ ਨੇ, ਇਹਨਾਂ ਸਾਰੇ ਚਿਹਰਿਆਂ ਨੇ ਇਹਨਾਂ ਸਾਰੇ ਚਿਹਰਿਆਂ ਤੇ ਵੱਡੀ ਜ਼ਿੰਮੇਵਾਰੀ ਇਹ ਵੀਹ ਸੌ ਪੱਚੀ ਦਾ ਵਰਾ ਇਹਨਾਂ ਦੇ ਮੋਢਿਆਂ ਤੇ ਦੇ ਗਿਆ ਵੀ ਤੁਸੀਂ ਹੁਣ ਨਵੀਂ ਲੀਡਰਸ਼ਿਪ ਨੂੰ ਵੱਡੇ ਪੱਧਰ ਤੇ ਲੈ ਕੇ ਆਓ। ਪੁਨਰ ਸੁਰਜੀਤ ਅਕਾਲੀ ਦਲ 'ਚ ਨਵੀਂ ਲੀਡਰਸ਼ਿਪ ਹਜੇ ਬਹੁਤ ਵੱਡੀ ਮੰਗ ਕਰਦੀ ਹੈ। ਜਿਵੇਂ ਜਿਵੇਂ ਜੇ ਤੁਸੀਂ ਸੁਖਬੀਰ ਬਾਦਲ ਦੀ ਲੀਡਰਸ਼ਿਪ ਦੇਖ ਲਓ, ਸੁਖਬੀਰ ਸਿੰਘ ਬਾਦਲ ਦੇ ਨਾਲ ਚੰਦ ਕੁ ਲੀਡਰ ਨੇ ਜਿਹੜੇ ਅੱਜ ਸਾਰਿਆਂ ਨੂੰ ਜਾਣੇ ਪਛਾਣੇ ਨੇ, ਜਦਕਿ ਕ੍ਰਾਈਸਿਸ ਕੈਂਡੀਡੇਟਾਂ ਦੀ ਕਮੀ ਸੁਖਬੀਰ ਬਾਦਲ ਦੀ ਧਿਰ ਨੂੰ ਵੀ ਹੈ ਔਰ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਹੈ।
ਹੂੰ ਹੂੰ
ਜਿਹੜਾ ਦੋ ਦਸੰਬਰ ਦੋ ਦਸੰਬਰ ਦਾ ਹੁਕਮਨਾਮਾ ਸੀ ਨਵੀਂ ਲੀਡਰਸ਼ਿਪ ਲਿਆਉਣ ਦਾ, ਉਹ ਦੋਵੇਂ ਪਾਰਟੀਆਂ ਉਹਦੇ ਚ ਹਜੇ ਤੱਕ ਕਾਮਯਾਬ ਨਹੀਂ ਹੋ ਸਕੀਆਂ, ਨਾ giani harpreet singh ਵਾਲੇ ਔਰ ਨਾ ਸੁਖਬੀਰ ਸਿੰਘ ਬਾਦਲ ਵਾਲੇ।
ਹੂੰ ਕਾਮਯਾਬ ਨਹੀਂ ਹੋਈ।
ਔਰ ਇਹ ਛੱਬੀ ਦੇ ਵਿੱਚ ਟੈਸਟ ਹੈ। ਜੇ ਅਸੀਂ panthak ਸਿਆਸਤ, ਜਿਵੇਂ ਗੱਲਾਂ ਹੋ ਰਹੀਆਂ ਸੀ ਕਿ ਜਦੋਂ ਭਰਤੀ ਸ਼ੁਰੂ ਹੋਈ ਪੰਜ ਮੈਂਬਰੀ ਕਮੇਟੀ ਦੀ, ਤੇ ਪੰਜੇ ਮੈਂਬਰ ਮਨਪ੍ਰੀਤ ਇਆਲੀ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ, ਝੁੰਦਾ ਸਾਹਿਬ, ਇਕਬਾਲ ਸਿੰਘ ਝੁੰਦਾ ਸਾਹਿਬ ਔਰ ਬੀਬੀ ਸਤਵੰਤ ਕੌਰ, ਇਹਨਾਂ ਸਾਰਿਆਂ ਨੇ ਜਿਸ ਤਰ੍ਹਾਂ ਨਾਲ ਭਰਤੀ ਕੀਤੀ, ਭਰਤੀ ਨੂੰ ਜੋ ਹੁੰਗਾਰਾ ਸੀ, ਇਹ ਲੱਗ ਰਿਹਾ ਸੀ ਵੀ ਇਹ ਨਵੀਂ ਲੀਡਰਸ਼ਿਪ ਦੇ ਜਾਣਗੇ। ਲੇਕਿਨ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਬਣਿਆ ਤੇ ਇਹ ਪੁਰਾਣੇ ਰਵਾਇਤੀ ਲੀਡਰਾਂ ਨੂੰ ਦੂਜੀਆਂ ਪਾਰਟੀਆਂ ਤੋਂ ਆਪਣੇ 'ਚ ਸ਼ਾਮਲ ਕਰਾਉਣ ਦਾ ਜਿਹੜਾ ਇੱਕ ਪਰੰਪਰਾ ਜੀ ਸ਼ੁਰੂ ਹੋ ਗਈ ਸੀ, ਪ੍ਰੈਸ ਨੋਟ ਜਾਰੀ ਹੋਣ ਲੱਗ ਗਏ ਵੀ ਆਮ ਆਦਮੀ ਪਾਰਟੀ ਛੱਡ ਕੇ ਆਹ ਲੋਕ, ਆਹ ਲੀਡਰ ਆ ਗਿਆ, ਆਮ ਆਦਮੀ ਪਾਰਟੀ ਛੱਡ ਕੇ ਆਹ ਲੀਡਰ ਆ ਗਿਆ, ਉਹਦੇ ਤੋਂ ਬਚਣ ਦੀ ਲੋੜ ਹੈ। ਔਰ ਤੁਸੀਂ ਦੇਖੋ ਠਹਿਰਾਅ ਆ ਗਿਆ। ਜਦੋਂ ਐਡੀ ਵੱਡੀ ਗਿਣਤੀ 'ਚ ਸਿੱਖ ਯੂਥ, ਸਿੱਖ ਨੌਜਵਾਨ ਉਹ ਚਾਹ ਰਿਹਾ ਕਿ ਸਾਡੀ panthak ਸਰਕਾਰ ਬਣੇ, ਸਾਡੀ ਪਾਰਟੀ ਤਕੜੀ ਹੋਵੇ, ਤੇ ਉਹ ਆਉਣਾ ਚਾਹੁੰਦਾ ਅਕਾਲੀ ਦਲ 'ਚ। ਸੋ ਪੁਨਰ ਸੁਰਜੀਤ ਅਕਾਲੀ ਦਲ ਕੋਲੇ ਔਰ ਸੁਖਬੀਰ ਬਾਦਲ ਕੋਲੇ ਵੀ, ਸੁਖਬੀਰ ਬਾਦਲ ਕੋਲੇ panthak ਏਜੰਡੇ ਤੇ ਚੱਲਣ ਦਾ ਵਰਾ ਛੱਬੀ ਆਖਰੀ ਮੌਕਾ ਹੈ, ਕਿਉਂਕਿ ਸਤਾਈ 'ਚ ਤਾਂ ਵੋਟਾਂ ਪੈ ਜਾਣੀਆਂ ਨੇ ਜਨਵਰੀ 'ਚ।
ਜਨਵਰੀ। ਬਿਲਕੁਲ।
ਸੋ ਜੇ ਸੁਖਬੀਰ ਸਿੰਘ ਬਾਦਲ panthak ਏਜੰਡੇ ਤੇ ਚੱਲ ਪਿਆ ਇਸ ਸਾਲ, panthak ਮੁੱਦਿਆਂ ਦੇ ਉੱਤੇ ਚੰਗੀ ਲੜਾਈ ਲੜ ਗਿਆ, ਕਿਉਂਕਿ ਸੁਖਬੀਰ ਬਾਦਲ ਜਿਹੜਾ ਵਿਕਾਸ ਦੀਆਂ ਗੱਲਾਂ ਅੱਜਕੱਲ੍ਹ ਕਰ ਰਿਹਾ ਵੀ ਸਿਰਫ ਅਕਾਲੀ ਦਲ ਦੇ ਰਾਜ 'ਚ ਵਿਕਾਸ ਸੀ, ਉਹ ਗੱਲਾਂ ਪਿੱਛੇ ਰਹਿ ਗਈਆਂ। ਉਦੋਂ ਤਾਂ ਅਕਾਲੀ ਦਲ ਵੇਲੇ ਵਿਕਾਸ ਹੋ ਗਿਆ ਕਿਉਂਕਿ ਬੀਜੇਪੀ ਨਾਲ ਸੀ। ਜੇ ਬੀਜੇਪੀ ਨਾਲ ਨਹੀਂ ਹੈ ਤੇ ਅੱਜ ਅਕਾਲੀ ਦਲ ਦੀ ਸਥਿਤੀ ਅਸੀਂ ਪਿੰਡਾਂ 'ਚ ਵੀ ਦੇਖ ਲਈ, ਤੀਜੇ ਨੰਬਰ ਤੇ ਨੇ, ਔਰ ਬੀਜੇਪੀ ਨੇ ਆਪਣੇ ਦਮ ਤੇ ਖਾਤਾ ਖੋਲ੍ਹਿਆ। ਔਰ ਸ਼ਹਿਰਾਂ 'ਚ ਬੀਜੇਪੀ ਕਿਤੇ ਤਕੜੀ ਹੈ, ਸ਼ਹਿਰਾਂ 'ਚ ਅੱਜ ਤੁਸੀਂ ਭਾਰਤ
ਪਰ ਅੱਛਾ ਡੱਲਾ ਸਾਹਿਬ, ਜਿੱਥੇ ਜਿੱਥੇ ਤੁਸੀਂ ਬੀਜੇਪੀ ਦੀ ਤਗੜੀ ਹੋਣ ਦੀ ਗੱਲ ਕਰ ਰਹੇ ਹੋ, ਉੱਥੇ ਆਪਾਂ ਕਾਂਗਰਸ ਦੀ ਵੀ ਗੱਲ ਕਰੀਏ, ਕਿਉਂਕਿ ਬੀਜੇਪੀ ਨੂੰ ਜਿੱਦਾਂ ਸ਼ਹਿਰਾਂ ਦੀ ਪਾਰਟੀ ਮੰਨਿਆ ਜਾਂਦਾ, ਕਾਂਗਰਸ ਪਿੰਡਾਂ ਸ਼ਹਿਰਾਂ ਦੋਵਾਂ ਦੀ ਪਾਰਟੀ ਹੈ। ਪਰ ਜਦੋਂ ਤੋਂ ਨਵਜੋਤ ਸਿੱਧੂ ਹੁਣਾਂ ਨੇ, ਡਾਕਟਰ ਨਵਜੋਤ ਸਿੱਧੂ ਜਿਹੜੇ ਆ, ਉਹਨਾਂ ਨੇ ਮੋਰਚਾ ਖੋਲ ਦਿੱਤਾ ਕਾਂਗਰਸ ਦੇ ਖਿਲਾਫ, ਉਹਨੂੰ ਕਿੱਦਾਂ ਦੇਖਦੇ ਹੋ ਫਿਰ? ਕੰਪੀਟੀਸ਼ਨ 'ਚ ਦੇਖਦੇ ਹੋ ਭਾਜਪਾ ਦੇ ਜਾਂ?
ਦੇਖੋ, ਜਿਵੇਂ ਬੀਬੀ ਕੰਚਨਪ੍ਰੀਤ ਕੌਰ ਦਾ ਉਦੈ ਹੋਇਆ ਅਕਾਲੀ ਸਿਆਸਤ ਪੰਜਾਬ ਦੇ ਵਿੱਚ, ਡਾਕਟਰ ਨਵਜੋਤ ਕੌਰ ਸਿੱਧੂ ਨੇ ਇੱਕ ਵਾਰੀ ਪੰਜਾਬ ਦੇ ਮੁੱਦਿਆਂ ਦੀ ਲੜਾਈ ਤਾਂ ਛੇੜੀ ਨਾ।
ਗੱਲ ਇਹ ਹੈ ਵੀ punjab 'ਚ ਇਸ਼ੂ ਬੇਸਡ politics ਖਤਮ ਹੋ ਰਹੀ ਸੀ। ਜਦੋਂ ਤੱਕ ਨਵਜੋਤ ਸਿੰਘ ਸਿੱਧੂ, ਸਰਦਾਰ ਨਵਜੋਤ ਸਿੰਘ ਸਿੱਧੂ ਸਰਗਰਮ ਸੀ, punjab 'ਚ ਜਿਹੜੇ ਪੋਲੀਟੀਕਲ ਮੁੱਦੇ ਨੇ ਉਹ ਹਮੇਸ਼ਾ ਮੁੱਦੇ ਲੋਕਾਂ ਦੀ ਜ਼ੁਬਾਨ ਤੇ ਨਵਜੋਤ ਸਿੱਧੂ ਲਿਆਉਂਦਾ ਰਿਹਾ। ਉਹ ਮੁੱਦਿਆਂ ਦੇ ਉੱਤੇ ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕਰਨ ਜਾਂ ਟਵੀਟ ਕਰਨ, ਉਹ ਮੀਡੀਆ ਦੇ ਜ਼ਰੀਏ ਲੋਕਾਂ 'ਚ ਉਹ ਮੁੱਦੇ ਸਰਕਾਰਾਂ ਦੇ ਧਿਆਨ 'ਚ ਆਉਂਦੇ ਰਹਿੰਦੇ ਸੀ। ਉਹ ਸਿਲਸਿਲਾ ਰੁਕ ਗਿਆ ਸੀ। ਪਰ ਹੁਣ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਅਸਲ ਮੁੱਦੇ ਫੜ ਲਏ ਨੇ, ਜਿਹੜਾ ਦੇਖੋ ਇਹ ਤਾਂ ਗੱਲ ਸਪਸ਼ਟ ਹੈ ਨਾ ਕਿ ਇਹ ਕਾਂਗਰਸੀ ਆਪ ਹੀ ਸਮਝੀ ਗਏ ਕਿ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਬਾਰੇ ਬਿਆਨ ਦਿੱਤਾ ਹੈ। ਨਵਜੋਤ ਕੌਰ ਸਿੱਧੂ ਨੇ ਤਾਂ ਸਧਾਰਨ ਗੱਲ ਕੀਤੀ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਜੇ ਕੋਈ ਹੋਰ ਪਾਰਟੀ ਨਵਜੋਤ ਸਿੱਧੂ ਨੂੰ ਸੀਐਮ ਦਾ ਚਿਹਰਾ ਬਣਾਵੇ ਵੀ ਤੁਸੀਂ ਜਾਓਗੇ ਜਾਂ ਤੁਸੀਂ ਹੋਰ ਪਾਰਟੀ ਜਾ ਸਕਦੇ ਹੋ, ਕਿਉਂ ਨਹੀਂ ਜਾਂਦੇ, ਇਸ ਤਰ੍ਹਾਂ ਦਾ ਸਵਾਲ ਸੀ। ਉਹਦੇ ਬਦਲੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਸਾਫ਼ ਕਹਿਤਾ ਵੀ ਸਾਡੇ ਕੋਲੇ ਪੰਜ ਸੌ ਕਰੋੜ ਹੈ ਨਹੀਂ। ਪਰ ਕਾਂਗਰਸ ਦੇ ਕਈ ਲੀਡਰ ਉਹਨੂੰ ਆਪਣੇ ਨਾਲ ਜੋੜ ਕੇ ਦੇਖਦੇ ਰਹੇ ਵੀ ਕਾਂਗਰਸ ਨੂੰ ਕਿਹਾ, ਕਾਂਗਰਸ ਨੂੰ ਕਿਹਾ, ਜਦਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਉਹ ਗੱਲ ਕਾਂਗਰਸ ਨੂੰ ਕਹੀ ਨਹੀਂ ਸੀ। ਤੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਉਹ ਗੱਲ ਰਾਸ ਵੀ ਆਈ।
ਹੂੰ
ਅਗਰ ਕਾਂਗਰਸ ਨੇ ਉਹਨਾਂ ਨੂੰ ਸਸਪੈਂਡ ਕੀਤਾ ਤੇ ਡਾਕਟਰ ਨਵਜੋਤ ਕੌਰ ਸਿੱਧੂ ਹੁਣ ਤਾਂ ਉਹ ਸਸਪੈਂਡ ਹੈ ਕਾਂਗਰਸ ਤੋਂ, ਪਰ ਉਹ ਲੋਕਾਂ ਦੀ ਲੜਾਈ ਲੜਨੀ ਤਾਂ ਨਹੀਂ ਨਾ ਛੱਡ ਸਕਦੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਆਜ਼ਾਦ ਸਾਬਕਾ ਐਮਐਲਏ ਦੇ ਤੌਰ ਤੇ। ਤੇ ਉਹ ਦੇਖੋ ਇਹ ਵੀ ਗੱਲ ਸਾਨੂੰ ਪਤਾ ਹੋਣੀ ਚਾਹੀਦੀ, ਉਹ ਇੱਕੋ ਵਾਰ ਵਿਧਾਇਕ ਬਣੇ ਨੇ ਵੀਹ ਸੌ ਬਾਰਾਂ, ਉਹ ਬੀਜੇਪੀ ਚੋਂ ਬਣੇ ਸੀ ਔਰ ਬੀਜੇਪੀ
ਹੂੰ ਮੇਰੇ ਖਿਆਲ ਸੀਪੀਐਸ ਵੀ ਬਣਾਤਾ ਸੀ ਇਹਨੂੰ ਫਿਰ ਇਹਨਾਂ ਨੂੰ ਸਰਕਾਰ ਨੇ।
ਚੀਫ ਪਾਰਲੀਮੈਂਟਰੀ ਸਕੱਤਰ ਰਹੇ ਨੇ। ਉਹ ਅਕਾਲੀ ਬੀਜੇਪੀ ਦੇ ਰਾਜ 'ਚ ਉਸ ਉਹਨਾਂ ਨੇ ਸੇਵਾ ਕੀਤੀ। ਉਦੋਂ ਵੀ ਉਹ ਐਨਜੀਓ ਵਗੈਰਾ ਚਲਾਉਂਦੇ ਰਹੇ ਨੇ ਜਦੋਂ ਉਹ ਸਰਕਾਰੀ ਸੇਵਾ ਦੇ ਵਿੱਚ ਸੀ। ਮਤਲਬ ਉਹਨਾਂ ਲਈ politics ਦਾ ਮਤਲਬ ਸਿਰਫ ਤੇ ਸਿਰਫ ਕਾਂਗਰਸ ਦੀ politics ਨਹੀਂ ਹੈ। ਡਾਕਟਰ ਨਵਜੋਤ ਕੌਰ ਸਿੱਧੂ ਲਈ politics ਦਾ ਮਤਲਬ ਆਮ ਲੋਕਾਂ ਦੇ ਸੰਘਰਸ਼ ਦੇ ਲਈ ਲੜਨਾ ਵੀ ਹੈ। ਉਹ ਐਨਜੀਓ ਬਣਾ ਕੇ ਕਿੰਨੇ ਉਹਨਾਂ ਨੇ ਕਿਸੇ ਸਮੇਂ ਕੈਂਪ ਲਾਏ। ਉਹ ਡਾਕਟਰ ਨੇ, ਬਤੌਰ ਡਾਕਟਰ ਜਿਵੇਂ ਉਹ ਲੋਕਾਂ ਦੀ ਸੇਵਾ ਕਰ ਸਕਦੇ ਸੀ ਸਰਕਾਰੀ ਨੌਕਰੀ ਤੋਂ ਬਾਅਦ, ਉਹਨਾਂ ਨੇ ਉਹ ਕੀਤੀ। ਹੁਣ ਉਹਨਾਂ ਨੇ ਜਿਹੜੇ ਸਮਾਜਿਕ ਮੁੱਦੇ ਨੇ, ਦੇਖੋ ਤੁਸੀਂ ਜਿਹੜੀਆਂ ਆਜ਼ਾਦ ਗਾਵਾਂ ਨੇ ਉਹਨਾਂ ਦਾ ਮੁੱਦਾ ਕਿੱਡਾ ਵੱਡਾ ਵੱਡਾ ਹੈ। ਲੋਕ ਮੈਂ ਦੇਖਦਾ ਅਵਾਰਾ ਗਾਵਾਂ ਕਹਿ ਦਿੰਦੇ ਨੇ, ਅਵਾਰਾ ਪਸ਼ੂ ਕਹਿ ਦਿੰਦੇ ਨੇ। ਇੱਕ ਸ਼ਬਦ ਹੈ ਅੰਗਰੇਜ਼ੀ ਦਾ ਫ੍ਰੀ ਬਰਡ, ਫ੍ਰੀ ਬਰਡਸ।
ਹੂੰ
ਇਹ ਆਜ਼ਾਦ ਪੰਛੀ ਨੇ, ਭਾਵੇਂ ਸਾਡੀਆਂ ਗਾਵਾਂ ਨੇ, ਭਾਵੇਂ ਡੌਗਸ ਨੇ, ਭਾਵੇਂ ਸਾਡੇ ਮੱਝਾਂ ਨੇ ਤੇ ਸਾਡੇ ਜੰਗਲੀ ਹਿਰਨ ਨੇ ਜਾਂ ਸਾਰੇ ਨੇ, ਇਹ ਆਜ਼ਾਦ ਨੇ, ਇਹ ਅਵਾਰਾ ਨਹੀਂ ਹੈ। ਅਵਾਰਾ ਕਹਿਣਾ ਇਹਨਾਂ ਨੂੰ ਇਹ ਸਾਡਾ ਜਿਹੜਾ ਮਨੁੱਖ ਹੈ ਉਹਦੀ ਕਮਜ਼ੋਰ ਮਾਨਸਿਕਤਾ ਹੈ। ਕਿਉਂਕਿ ਮਨੁੱਖ ਦੀ ਮਨੁੱਖ ਦਾ ਤਾਂ ਮਤਲਬ ਇਹ ਹੈ ਵੀ ਜੇ ਤਾਂ ਅਸੀਂ ਡੌਗ ਘਰੇ ਰੱਖਿਆ ਫਿਰ ਤਾਂ ਉਹ ਠੀਕ ਹੈ, ਜੇ ਉਹ ਗਲੀ 'ਚ ਸੌਂਦਾ ਹੈ ਤੇ ਫਿਰ ਉਹ ਅਵਾਰਾ ਹੈ। ਅਸਲ 'ਚ ਉਹ ਆਜ਼ਾਦ ਹੈ। ਬਲਕਿ ਜਿਹਨੂੰ ਅਸੀਂ ਘਰੇ ਰੱਖਿਆ, ਭਾਵੇਂ ਅਸੀਂ ਉਹਦੀ ਸੇਵਾ ਕਰਦੇ ਹਾਂ ਪੂਰੀ, ਅਸੀਂ ਉਹਨੂੰ ਘਰ ਦਾ ਜੀਅ ਬਣਾ ਲੈਂਦੇ ਹਾਂ, ਪਰ ਇੱਕ ਤਰ੍ਹਾਂ ਨਾਲ ਅਸੀਂ ਉਹਨੂੰ ਰੱਸੀ ਵੀ ਪਾ ਕੇ ਰੱਖਦੇ ਹਾਂ ਵੀ ਕਿਤੇ ਗੇਟ ਨਾ ਟੱਪ ਜੇ।
ਹੂੰ
ਸੋ ਇਸ ਕਰਕੇ ਜਿਹੜਾ ਆਜ਼ਾਦ ਹੈ ਡਾਕਟਰ ਨਵਜੋਤ ਕੌਰ ਸਿੱਧੂ, ਉਹ ਗਾਵਾਂ ਲਈ, ਪਸ਼ੂਆਂ ਲਈ, ਇਹਨਾਂ ਲਈ ਇੱਕ ਇੱਕ ਸਵਾ ਲੱਖ ਏਕੜ ਜ਼ਮੀਨ ਦਾ ਰੌਲਾ ਹੈ।
ਹੂੰ।
ਜਿਹੜਾ ਸ਼ਿਵਾਲਿਕ ਦਾ ਖੇਤਰ ਹੈ ਉਹਦੇ 'ਚ ਇੰਨੀ ਕੁ ਜ਼ਮੀਨ ਚਾਹੀਦੀ ਹੈ, ਸਾਡੇ ਸਾਰੇ ਆਜ਼ਾਦ ਪਸ਼ੂ, ਡੌਗਸ, ਇਹਨਾਂ ਨੂੰ ਸਾਰਿਆਂ ਨੂੰ ਰੱਖਿਆ ਜਾ ਸਕਦਾ ਹੈ। ਗਾਵਾਂ ਤੋਂ ਇਲਾਵਾ ਵੀ ਜਿੰਨੇ ਸਾਡੇ ਹੋਰ ਪਸ਼ੂ ਨੇ ਜਾਂ ਸਾਡੇ ਹੋਰ ਪਾਲ ਪਾਲਤੂ ਜਾਨਵਰ ਵੀ ਨੇ ਜਾਂ ਸਾਡੇ ਆਜ਼ਾਦ ਜਾਨਵਰ ਨੇ, ਅਸੀਂ ਉਹਨਾਂ ਨੂੰ ਵੀ ਉੱਥੇ ਰੱਖ ਸਕਦੇ ਹਾਂ। ਉਹ ਸਵਾ ਲੱਖ ਏਕੜ ਦੇ ਕਰੀਬ ਜ਼ਮੀਨ ਪੁਰਾਣੇ ਸਮਿਆਂ ਤੋਂ ਕਿਹਾ ਜਾ ਰਿਹਾ ਹੈ, ਰਾਜਾ ਮਹਾਰਾਜਾ ਦੇ ਦੌਰ ਚੋਂ ਵੀ ਸ਼ਿਵਾਲਿਕ ਦਾ ਜਿਹੜਾ ਇਲਾਕਾ ਹੈ ਵੀ ਇੱਥੇ ਰੱਖਣੇ ਚਾਹੀਦੇ ਨੇ। ਸਵਾ ਕੁ ਲੱਖ ਏਕੜ ਦੀ ਗੱਲ ਚੱਲੀ ਕਈ ਵਾਰੀ ਵੀ ਇੰਨੀ ਇਹ ਜ਼ਮੀਨ ਪਸ਼ੂਆਂ ਲਈ, ਇਹਨਾਂ ਲਈ ਛੱਡੀ ਜਾਏਗੀ, ਪਰ ਉੱਥੇ ਰੌਲਾ ਕੀ ਪੈ ਗਿਆ ਵੀ ਸ਼ਿਵਾਲਿਕ ਦਾ ਜਿਹੜਾ ਉਹ ਸਾਡਾ ਨਿਊ ਚੰਡੀਗੜ੍ਹ ਦੇ ਨੇੜੇ ਸ਼ਿਵਾਲਿਕ ਦਾ ਇਲਾਕਾ ਹੈ, ਉੱਥੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਅਫਸਰ, ਉਹਨਾਂ ਨੇ ਪਤਾ ਨਹੀਂ ਤਾਂ ਕਾਨੂੰਨੀ ਹੈ, ਪਤਾ ਨਹੀਂ ਤਾਂ ਗੈਰ ਕਾਨੂੰਨੀ ਹੈ, ਉਹਨਾਂ ਨੇ ਕਬਜ਼ੇ ਬਣਾ ਰੱਖਿਆ ਉੱਥੇ ਬਹੁਤ ਥਾਵਾਂ ਤੇ।
ਹੂੰ।
ਤੇ ਡਾਕਟਰ ਨਵਜੋਤ ਕੌਰ ਸਿੱਧੂ ਨੇ ਜਿਹੜਾ ਮੁੱਦਾ ਚੱਕਿਆ ਸੀ ਪੰਜਾਬ ਦੇ ਗਵਰਨਰ ਕੋਲੇ, ਇਹੀ ਚੱਕਿਆ ਸੀ ਵੀ ਜੀ ਉੱਥੇ ਗਾਵਾਂ ਰੱਖੀਆਂ ਜਾ ਸਕਦੀਆਂ ਨੇ, ਕਬਜ਼ੇ ਵਾਲੀਆਂ ਜ਼ਮੀਨਾਂ ਛੁਡਾਓ। ਹੁਣ kuldeep ਧਾਲੀਵਾਲ ਸਾਹਿਬ ਨੇ ਕਬਜ਼ੇ ਛੁਡਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ ਤੇ ਉਹ ਵਿੱਚ ਹੀ ਛੱਡ ਕੇ kuldeep ਧਾਲੀਵਾਲ ਸਾਹਿਬ, ਚਲੋ ਫਿਰ ਉਹ ਐਨ ਆਰ ਆਈ, ਕੰਮ kuldeep ਧਾਲੀਵਾਲ ਨੇ ਵੀ ਚੰਗੇ ਕੀਤੇ ਹੜ੍ਹਾਂ 'ਚ, ਲੇਕਿਨ ਜਿਹੜੀ ਉਹ ਕਬਜ਼ੇ ਛੁਡਾਉਣ ਵਾਲੀ ਮੁਹਿੰਮ ਸੀ ਜ਼ਮੀਨਾਂ ਵਾਲੀ, ਉਹ ਐਵੇਂ ਮਹੀਨਾ ਦੋ ਤਿੰਨ ਕੁ ਮਹੀਨੇ ਚੱਲੀ, ਲਾਲਾ ਲਾਲਾ ਹੋਈ, ਅਖਬਾਰਾਂ 'ਚ ਖਬਰਾਂ ਛਪੀਆਂ, ਪ੍ਰੈਸ ਕਾਨਫਰੰਸਾਂ ਹੋਈਆਂ, ਫੜ ਲਓ ਫੜ ਲਓ ਹੋਈ ਵੀ ਆ ਪੰਚਾਇਤੀ ਜ਼ਮੀਨਾਂ ਵਾਪਸ ਲੈ ਲਈਆਂ, ਇੱਥੋਂ ਵੀ ਲੈ ਲਈਆਂ, ਆਹ ਵੀ ਲੈ ਲਾਂਗੇ, ਆਹ ਵੀ ਲੈ ਲਾਂਗੇ।
ਹੂੰ।
ਉਹ ਹੋਇਆ ਹੋਇਆ ਉਸ ਪੱਧਰ ਤੇ ਹੈ ਨਹੀਂ ਕੁਝ। ਹੁਣ ਉਹ ਮੁੱਦਾ ਚੱਕ ਲਿਆ ਡਾਕਟਰ ਨਵਜੋਤ ਕੌਰ ਸਿੱਧੂ ਨੇ, ਤੇ ਉਹ ਅਸਲ ਦੇ ਵਿੱਚ ਗਵਰਨਰ ਨੂੰ ਮੰਗ ਪੱਤਰ ਉਹ ਦਿੱਤਾ ਸੀ।
ਹੂੰ।
ਫਿਰ ਜਿਹੜੇ ਵਿਸ਼ਵ ਹਿੰਦੂ ਪਰਿਸ਼ਦ ਦੇ ਤੋਗੜੀਆ ਸਾਹਿਬ ਨੇ, ਉਹਨਾਂ ਦਾ ਉਹਨਾਂ ਦੀ ਜ਼ਿੰਦਗੀ ਦਾ ਬੜਾ ਸੰਘਰਸ਼ ਰਿਹਾ ਜਿਹੜੇ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਮੁੱਦੇ ਨੇ।
ਹੂੰ।
ਦੇਖੋ, ਅਗਰ ਸਿੱਖਾਂ ਨਾਲ ਸੰਬੰਧਿਤ ਮੁੱਦਿਆਂ 'ਚ ਸਾਡੇ ਸਿੱਖ ਲੀਡਰ ਸੰਘਰਸ਼ ਕਰਦੇ ਨੇ, ਤੇ ਹਿੰਦੂਆਂ ਨਾਲ ਜੁੜੇ ਮੁੱਦਿਆਂ 'ਚ ਵਿਸ਼ਵ ਹਿੰਦੂ ਪਰਿਸ਼ਦ ਹੈ ਜਾਂ ਆਰ ਐਸ ਐਸ ਹੈ ਜਾਂ ਬਜਰੰਗ ਦਲ ਹੈ, ਇਹ ਸਾਰੀਆਂ ਜਥੇਬੰਦੀਆਂ ਨੇ, ਸ਼ਿਵ ਸੈਨਾ ਵੀ ਹੈ ਕਿਸੇ ਹੱਦ ਤੱਕ, ਉਹਨਾਂ ਦਾ ਆਪਣਾ ਧਰਮ ਤੇ ਆਧਾਰ ਖੇਤ ਅਧਿਕਾਰ ਖੇਤਰ ਹੈ। ਤੇ ਉਹਨਾਂ ਨੇ ਹੁਣ ਜਿਹੜੇ ਬਜਰੰਗ ਦਲ ਦੇ ਨੇ, ਜਿਹੜੇ ਮਾਫ ਕਰਨਾ ਵਿਸ਼ਵ ਹਿੰਦੂ ਪਰਿਸ਼ਦ ਦੇ ਤੋਗੜੀਆ ਸਾਹਿਬ ਨੇ, ਉਹਨਾਂ ਨੂੰ ਵੀ ਮੰਗ ਪੱਤਰ ਭੇਜਿਆ। ਉਹਨਾਂ ਨੇ ਅਮਿਤ ਸ਼ਾਹ ਉਹਨਾਂ ਨੂੰ ਵੀ, ਨਿਤਿਨ ਗਡਕਰੀ ਨੂੰ, ਫਿਰ ਅੰਮ੍ਰਿਤਸਰ ਦੀਆਂ, ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ ਜਿਹੜੇ ਨੈਸ਼ਨਲ ਪ੍ਰੋਜੈਕਟ ਹੈ ਰੁਕੇ ਪਏ ਨੇ, ਉੱਥੇ ਜਿਹੜਾ ਏਅਰਪੋਰਟ ਨੂੰ ਜਾਣ ਨੂੰ ਰਸਤਾ ਹੈ ਉਹ ਬਲੌਕ ਹੋਇਆ ਪਿਆ, ਐਡੀ ਧੁੰਦ ਸਰਦੀ ਹੈ, ਤੇ ਸਾਡੇ ਲੋਕ ਜਿਨ੍ਹਾਂ ਨੇ ਹਵਾਈ ਜਹਾਜ਼ 'ਚ ਜਾਣਾ ਹੈ ਜਾਂ ਤਾਂ ਉਹ ਅੰਮ੍ਰਿਤਸਰੋਂ ਜਾਂਦੇ ਨੇ ਜਾਂ ਫਿਰ ਉਹ ਧੁੰਦ 'ਚ ਦਿੱਲੀ ਤੱਕ ਉਹਨਾਂ ਨੂੰ ਕਾਰ ਚਲਾਉਣੀ ਪੈਂਦੀ ਹੈ। ਸੋ ਅੰਮ੍ਰਿਤਸਰ ਰਾਹ 'ਚ ਰੁਕਾਵਟਾਂ ਨੇ, ਤੇ ਜਿਹੜਾ ਡਿਵੈਲਪਮੈਂਟ ਦੇ ਪ੍ਰੋਜੈਕਟ ਨੇ ਅੰਮ੍ਰਿਤਸਰ ਦੇ ਨੈਸ਼ਨਲ, ਕਿਉਂਕਿ ਉਹ ਜਦੋਂ ਉਹ ਚੀਫ ਪਾਰਲੀਮੈਂਟਰੀ ਸੈਕਟਰੀ ਸੀ ਉਦੋਂ ਵੀ ਨਿਤਿਨ ਗਡਕਰੀ ਮੰਤਰੀ ਰਹੇ ਨੇ ਤੇ ਨਿਤਿਨ ਗਡਕਰੀ ਪ੍ਰਧਾਨ ਵੀ ਰਹੇ ਨੇ ਉਹਨਾਂ ਸਮਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ। ਸੋ ਉਹਨਾਂ ਨੇ ਆਪਣੀ ਪੁਰਾਣੀ ਜਾਣ ਪਛਾਣ ਕਰਕੇ ਸਾਰੇ ਮੁੱਦੇ ਕੇਂਦਰ ਦੇ ਮੰਤਰੀਆਂ ਕੋਲੇ ਉਭਾਰ ਲਏ। ਹੁਣ ਨਵਜੋਤ ਕੌਰ ਸਿੱਧੂ ਦੇ ਮੁੱਦੇ ਤਾਂ ਚੱਕੇ ਨੇ ਮੰਤਰੀਆਂ ਕੋਲੇ, ਇਹ ਚੱਕਣੇ ਚਾਹੀਦੇ ਸੀ ਕਾਂਗਰਸੀਆਂ ਨੂੰ। ਅੰਮ੍ਰਿਤਸਰ ਦੇ ਸਾਰੇ ਕਾਂਗਰਸੀ ਇਕੱਠੇ ਹੋ ਕੇ ਜਾਂਦੇ ਨਿਤਿਨ ਗਡਕਰੀ ਕੋਲੇ, ਅੰਮ੍ਰਿਤਸਰ ਦੇ ਕਾਂਗਰਸੀ ਜਾਂ ਪੰਜਾਬ ਦੇ ਕਾਂਗਰਸੀ ਇਕੱਠੇ ਹੋ ਕੇ ਗਵਰਨਰ ਸਾਹਿਬ ਕੋਲੇ ਜਾਂਦੇ ਵੀ ਜੀ ਇਹ ਤਾਂ ਪਸ਼ੂਆਂ ਲਈ ਜ਼ਮੀਨ ਜਾਣੀ ਚਾਹੀਦੀ ਹੈ। ਹੁਣ ਉਹ ਜਦੋਂ ਨਵਜੋਤ ਕੌਰ ਸਿੱਧੂ ਨੇ ਉਹ ਮੁੱਦੇ ਚੱਕ ਲਏ ਤੇ ਕਈ ਲੋਕ ਉਹਨੂੰ ਇਹ ਵੀ ਜੋੜੀ ਜਾਂਦੇ ਨੇ ਵੀ ਦੇਖੋ ਜੀ ਇਹ ਬੀਜੇਪੀ 'ਚ ਜਾ ਸਕਦੇ ਆ ਜੀ। ਅਸਲ 'ਚ ਜਦੋਂ ਕਿਸੇ ਵਿਅਕਤੀ ਖਿਲਾਫ ਕਹਿਣ ਨੂੰ ਕੁਝ ਠੋਸ ਨਹੀਂ ਹੁੰਦਾ, ਹੁਣ ਡਾਕਟਰ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੱਧੂ ਦੇ ਖਿਲਾਫ ਨਾ ਤਾਂ ਕਰਪਸ਼ਨ ਦੇ ਕੋਈ ਐਲੀਗੇਸ਼ਨ ਨੇ, ਹੁਣ ਉਹਨਾਂ ਦੇ ਖਿਲਾਫ ਕੀ ਕਹਿਣਗੇ? ਇਹੀ ਕਹਿ ਸਕਦੇ ਨੇ ਲਓ ਜੀ ਹੁਣ ਕਾਂਗਰਸ ਨਹੀਂ, ਹੁਣ ਉੱਧਰ ਚਲੇ ਜਾਣਗੇ ਜੀ। ਅਸਲ 'ਚ ਲੋਕ ਮੁੱਦਿਆਂ ਤੇ ਖੜੇ ਨੇ। ਨਵਜੋਤ ਕੌਰ ਸਿੱਧੂ ਨੇ ਆਪਣੀ ਪਛਾਣ ਬਣਾ ਲਈ, ਹੁਣ ਉਹ ਸਿਆਸਤ ਨਵਜੋਤ ਕੌਰ ਸਿੱਧੂ ਆਪਣੇ ਹਿਸਾਬ ਨਾਲ ਤੋਰ ਰਹੇ ਨੇ। ਨਵਜੋਤ ਕੌਰ ਸਿੱਧੂ ਇੱਕ ਟਵੀਟ ਕਰ ਦੇਣ ਤੇ ਉਹ ਸਾਡੇ ਸਾਰੇ ਪੱਤਰਕਾਰ ਚੈਨਲ ਉਹਨੂੰ ਮੁੱਦਾ ਬਣਾਉਣ ਲੱਗ ਗਏ ਵੱਡਾ। ਇਹੀ ਫਰਕ ਹੈ, ਇਹੀ ਨਵਜੋਤ ਸਿੰਘ ਸਿੱਧੂ ਨਾਲ ਸੀ। ਨਵਜੋਤ ਸਿੱਧੂ ਇੱਕ ਟਵੀਟ ਕਰਦਾ ਸੀ, ਚੈਨਲ ਚੱਕ ਲੈਂਦੇ ਸੀ। ਗੱਲ ਇਹ ਹੈ ਵੀ ਅਗਰ ਪੰਜਾਬ ਦੇ ਦੂਜੇ ਲੀਡਰ ਇਸ਼ੂ ਬੇਸਡ politics ਕਰਨਗੇ ਤੇ ਮੀਡੀਆ ਉਹਨਾਂ ਨੂੰ ਥਾਂ ਦਊਗਾ। ਹੁਣ ਨਾਰਾਜ਼ ਕਾਂਗਰਸੀ ਜਿਹੜੇ ਕਹਿੰਦੇ ਸੀ ਅਸੀਂ ਸਸਪੈਂਡ ਕਰਤੇ, ਸੋ ਜਿਹੜੇ ਕਾਂਗਰਸੀਆਂ ਨੂੰ ਲੱਗਦਾ ਸੀ ਵੀ ਨਵਜੋਤ ਕੌਰ ਸਿੱਧੂ ਨੂੰ ਅਸੀਂ ਸਸਪੈਂਡ ਕਰਤਾ ਜੀ ਵੀ ਹੁਣ ਇਹਨਾਂ ਦੀ ਸਿਆਸਤ ਖਤਮ, ਉਹ ਸਿਆਸਤ ਹੋਰ ਵੱਡੀ ਹੋ ਗਈ ਡਾਕਟਰ ਨਵਜੋਤ ਕੌਰ ਸਿੱਧੂ ਦੀ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹਦਾ ਇਹਦਾ ਜਿਹੜਾ ਨਤੀਜਾ ਉਹ ਕੀ ਹੈ? ਯਤਨ ਹੈ। ਡਾਕਟਰ ਨਵਜੋਤ ਕੌਰ ਸਿੱਧੂ ਯਤਨ ਕਰ ਰਹੀ ਹੈ, ਸੋ ਕਾਂਗਰਸੀ ਵੀ ਐਦਾਂ ਦੇ ਯਤਨ ਕਰਨ। ਹੁਣ ਤੁਸੀਂ ਦੇਖੋ ਨਾ, ਕਾਂਗਰਸ ਤਾਂ ਪੰਜਾਬ 'ਚ ਇਸ ਪੱਚੀ ਵਰੇ 'ਚ ਟੁੱਟ ਫੁੱਟ ਗਈ। ਹੁਣ ਜਿਹੜਾ ਰਾਜਾ ਵੜਿੰਗ ਸਾਹਿਬ ਨੇ, ਉਹ ਸਾਡੇ ਬੜੇ ਸਤਿਕਾਰਯੋਗ ਗ੍ਰਹਿ ਮੰਤਰੀ ਸੀ, ਮੁੱਖ ਮੰਤਰੀ ਵੀ ਰਹੇ, ਦਰਬਾਰਾ ਸਿੰਘ ਬਾਰੇ ਟਿੱਪਣੀ ਕੀਤੀ ਸੀ। ਹੁਣ ਉਹ ਕਿਸੇ ਹੋਰ ਨੇ ਥੋੜੀ ਕਰਾਤੀ, ਇਹਨਾਂ ਨੇ ਆਪ ਹੀ ਕੀਤੀ ਸੀ। ਤੇ ਗੈਂਗਸਟਰਾਂ ਬਾਰੇ ਕਹਿੰਦੇ ਰਾਜਾ ਵੜਿੰਗ ਜੀ ਵੀ ਗੈਂਗਸਟਰਾਂ ਦੇ ਪਰਿਵਾਰਾਂ ਤੇ ਤਿੰਨ ਸੌ ਦੋ ਲਾ ਕੇ ਅੰਦਰ ਕਰ ਦੇਣੇ ਚਾਹੀਦੇ। ਉਹ ਕਹਿੰਦੇ ਜੇਲ੍ਹ 'ਚ ਉੱਥੇ ਸੱਪ ਛੱਡ ਦਿਓ। ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ। ਅਗਰ ਕੋਈ ਸਾਡੇ ਮੁੰਡੇ ਭਟਕ ਗਏ ਜਾਂ ਇਸ ਤਰੀਕੇ ਦੀਆਂ ਵਾਰਦਾਤਾਂ ਅਗਰ ਹੋ ਰਹੀਆਂ ਨੇ ਤੇ ਜਿਹੜੇ ਜ਼ਿੰਮੇਦਾਰ ਨੇ ਤੁਸੀਂ ਉਹਨਾਂ ਦੇ ਖਿਲਾਫ ਲੜਾਈ ਲੜੋ ਨਾ ਕਾਨੂੰਨ ਦੀ, ਤੁਸੀਂ ਉਹਨਾਂ ਦੇ ਪਰਿਵਾਰਾਂ ਤੇ ਤਿੰਨ ਸੌ ਦੋ ਲਾਉਣ ਦੀਆਂ ਗੱਲਾਂ ਕਰਦੇ ਹੋ। ਸੋ ਮੈਂ ਕਹਿੰਦਾ ਜੇ ਨਵਜੋਤ ਕੌਰ ਸਿੱਧੂ ਦਾ ਉਭਾਰ ਆਇਆ ਇਸ ਵਰੇ ਤੇ ਰਾਜਾ ਵੜਿੰਗ ਘਾਟੇ 'ਚ ਰਹਿ ਗਿਆ ਪੋਲੀਟੀਕਲ ਤੌਰ ਤੇ। ਰਾਜਾ ਵੜਿੰਗ ਹਾਲੇ ਤੱਕ ਘਾਟੇ 'ਚ ਰਹਿ ਗਿਆ। ਔਰ ਤੁਸੀਂ ਵੇਖੋ ਕਿ ਰਾਜਾ ਵੜਿੰਗ ਪੰਜਾਬ ਦਾ ਸੀਐਮ ਬਣ ਸਕਦਾ ਸੀ, ਬਣੂਗਾ ਜਾਂ ਨਹੀਂ ਬਣੂਗਾ ਇਹ ਨਹੀਂ ਪਤਾ, ਉਹ ਚਿਹਰਾ ਵੀ ਬਣ ਸਕਦਾ ਸੀ ਸੀਐਮ ਦਾ। ਪਰ ਜਦੋਂ ਐਸਸੀ ਭਾਈਚਾਰੇ ਦੇ ਐਡੇ ਵੱਡੇ ਲੀਡਰ ਬਾਰੇ ਇਸ ਤਰੀਕੇ ਦੀ ਟਿੱਪਣੀ ਉਹਨਾਂ ਨੇ ਕੀਤੀ ਤੇ ਬਾਅਦ ਚ ਮਾਫੀ ਮੰਗ ਲਈ। ਜੇ ਰਾਜਾ ਵੜਿੰਗ ਨੇ ਮਾਫੀ ਮੰਗੀ, ਇਹਦਾ ਮਤਲਬ ਹੈ ਰਾਜਾ ਵੜਿੰਗ ਇਹ ਮੰਨਦਾ ਵੀ ਉਹਨੇ ਗਲਤ ਬੋਲਤਾ।
ਤੇ ਫਿਰ ਇਹੋ ਜਿਹੀ ਟਿੱਪਣੀ ਕਰਕੇ ਹੁਣ ਅਗਰ ਉਹ ਮੁੱਖ ਮੰਤਰੀ ਦਾ ਚਿਹਰਾ ਬਣੂਗਾ ਵੀ punjab 'ਚ, ਤੇ ਉਹਦਾ ਵਿਰੋਧ ਹੋ ਜਾਣਾ ਬਹੁਤ ਵੱਡੇ ਪੱਧਰ ਤੇ, ਕਿਉਂਕਿ ਉਹ ਮਾਮਲੇ ਹਜੇ ਨਿਬੜੇ ਨਹੀਂ ਔਰ ਕਾਂਗਰਸ ਨੇ ਕੋਈ ਐਕਸ਼ਨ ਨਹੀਂ ਲਿਆ।
ਜੀ
ਸੋ ਕਾਂਗਰਸ ਲਈ ਘਾਟੇ ਵਾਲਾ ਵਰ੍ਹਾ ਰਿਹਾ ਜਿਹੜਾ ਇਹ ਵੀਹ ਸੌ ਪੱਚੀ ਹੈ, ਕਾਂਗਰਸ ਲਈ ਘਾਟੇ ਦਾ ਵਰ੍ਹਾ ਰਿਹਾ। ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਟੈਲੀਵਿਜ਼ਨ ਇੰਡਸਟਰੀ 'ਚ ਛਾ ਗਿਆ, ਉਹਨਾਂ ਨੇ politics 'ਚੋਂ ਤਾਂ ਕਮਾਇਆ ਨਹੀਂ। ਨਵਜੋਤ ਸਿੱਧੂ ਦੀ ਨਾ ਰੇਤੇ ਦੀ ਖੱਡ ਹੈ, ਅੱਗੇ ਵੀ ਜ਼ਿਕਰ ਕਰਦੇ ਆ, ਨਾ ਬੱਸਾਂ ਪਾਈਆਂ, ਨਾ ਫੈਕਟਰੀਆਂ ਲਾਈਆਂ। ਸੋ ਉਹ ਪ੍ਰੋਫੈਸ਼ਨਲ ਆਦਮੀ ਹੈ, ਉਹ ਟੈਲੀਵਿਜ਼ਨ 'ਚ ਪ੍ਰੋਗਰਾਮਾਂ 'ਚ ਜਾ ਕੇ ਆਪਣੀ ਦਸਾਂ ਨੌਆਂ ਦੀ ਮਿਹਨਤ ਕਮਾ ਰਿਹਾ, ਉਹਦੇ ਲਈ ਵਰ੍ਹਾ ਚੰਗਾ ਰਿਹਾ, ਚਾਰ ਪੈਸੇ ਉਹਨੇ ਵੀ ਜੋੜ ਲਏ। ਤੇ ਜੇ ਕੱਲ੍ਹ ਨੂੰ punjab 'ਚ ਕਿਸੇ ਦੀ ਮਦਦ ਕਰਨੀ ਹੋਊ ਤਾਂ ਹੀ ਸੰਭਵ ਹੈ ਜੇ ਚਾਰ ਪੈਸੇ ਜੁੜਨਗੇ। ਔਰ ਜਿਹੜੇ ਹੜ੍ਹਾਂ ਦਾ ਮਾਹੌਲ ਸੀਗਾ punjab 'ਚ, ਡਾਕਟਰ ਨਵਜੋਤ ਕੌਰ ਸਿੱਧੂ ਨੇ ਹੜ੍ਹਾਂ ਦੇ ਮੌਕੇ ਕਿੱਡੀ ਮਦਦ ਕੀਤੀ, ਇਹਨਾਂ ਦੀਆਂ ਟੀਮਾਂ ਕਿਵੇਂ ਪਿੰਡ-ਪਿੰਡ ਜਾਂਦੀਆਂ ਰਹੀਆਂ, ਡਾਕਟਰ ਨਵਜੋਤ ਕੌਰ ਸਿੱਧੂ ਆਪ ਵੀ ਗਏ।
ਜੀ
ਸੋ politics 'ਚ ਕੁਝ ਲੋਕਾਂ ਨੇ ਨਾਮ ਬਣਾਇਆ ਪੱਚੀਵੇਂ ਵਰ੍ਹੇ 'ਚ, ਕੁਝ ਲੋਕ ਪਿੱਛੇ ਰਹਿ ਗਏ। ਕਾਂਗਰਸ ਆਪਣੀ ਫੁੱਟ, ਜਿਵੇਂ shiromani Akali Dal ਤੇ ਪੁਨਰ ਸੁਰਜੀਤ ਅਕਾਲੀ ਦਲ ਜੋ ਕੁਝ ਕਰ ਸਕਦੇ ਸੀ ਉੱਥੇ ਨਹੀਂ ਪਹੁੰਚੇ, ਕਾਂਗਰਸ ਵੀ ਨਹੀਂ ਪਹੁੰਚੀ। ਜਦ ਕਿ bhagwant mann ਜਿਹੜਾ ਚੌਵੀ 'ਚ ਇਹ ਲੱਗ ਰਿਹਾ ਸੀ ਵੀ ਚੋਣਾਂ ਤੋਂ ਬਾਅਦ ਤਿੰਨ ਸੀਟਾਂ ਜਿੱਤੀਆਂ
ਹੂੰ
ਵੀ ਕੇਜਰੀਵਾਲ ਹੋਣੀ ਹਾਵੀ ਹੋ ਗਏ, ਪੱਚੀਵੇਂ ਵਰ੍ਹੇ 'ਚ bhagwant mann ਨੇ ਦਿੱਲੀ ਦੀ ਲੀਡਰਸ਼ਿਪ ਨੂੰ ਹਾਵੀ ਨਹੀਂ ਹੋਣ ਦਿੱਤਾ। ਅੱਜ ਮੈਨੂੰ ਲੱਗਦਾ ਦਿੱਲੀ ਦੀ ਲੀਡਰਸ਼ਿਪ ਤੇ bhagwant mann ਹਾਵੀ ਹੈ। ਸੋ ਇਹ politics ਇਸ ਤਰੀਕੇ ਨਾਲ ਬਦਲਦੀ ਹੈ। ਔਰ ਬੀਜੇਪੀ ਸ਼ਹਿਰਾਂ 'ਚ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਆ, ਜਿਹੜੇ ਨਵਜੋਤ ਕੌਰ ਸਿੱਧੂ ਉਹਨਾਂ ਦੇ ਚੱਕੇ ਹੋਏ ਮੁੱਦੇ ਨੇ, ਅਗਰ ਬੀਜੇਪੀ ਨੇ ਇਹਨਾਂ ਤੇ ਕੰਮ ਅੱਗੇ ਵਧਾਤਾ, ਉਹਦੇ ਨਾਲ ਬੀਜੇਪੀ ਦਾ ਵੀ ਫਾਇਦਾ ਹੋ ਜਾਣਾ, ਅੰਮ੍ਰਿਤਸਰ ਵਾਸੀਆਂ ਦਾ ਵੀ ਫਾਇਦਾ ਹੋ ਜਾਣਾ।
ਹੂੰ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ, ਬਹੁਤ ਬਹੁਤ ਧੰਨਵਾਦ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।